ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਲਗਭਗ ਸਾਹਮਣੇ ਆ ਚੁੱਕੇ ਨੇ। ਬੀਜੇਪੀ ਦੀ ਸਰਕਾਰ ਬਣਦੀ ਦਿਖਾਈ ਦੇ ਰਹੀ ਹੈ ਸਪਸ਼ਟ ਰੂਪ ਦੇ ਵਿੱਚ। ਬੀਜੇਪੀ ਨੂੰ ਬਹੁਮਤ ਮਿਲ ਗਿਆ, 36 ਸੀਟਾਂ ਬਹੁਮਤ ਲਈ ਚਾਹੀਦੀਆਂ ਸੀ, 40 ਤੋਂ ਪਲੱਸ ਚੱਲ ਰਹੀਆਂ ਨੇ। ਔਰ ਵੱਡੇ ਚਿਹਰੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਹਾਰ ਦਾ ਸਾਹਮਣਾ ਕਰਨਾ ਪਿਆ। ਜੰਗਪੁਰਾ ਹਲਕਾ ਜਿਹੜਾ ਬਦਲ ਕੇ ਜਾਂਦੇ ਨੇ, ਜੰਗਪੁਰਾ ਹਲਕੇ ਵਿੱਚ ਚੋਣ ਲੜਨ ਮਨੀਸ਼ ਸਿਸੋਦੀਆ, ਉੱਥੋਂ ਦੇ ਸਿੱਖਿਆ ਮੰਤਰੀ, ਦਿੱਲੀ ਦੇ ਉਪ ਮੁੱਖ ਮੰਤਰੀ ਸਾਬਕਾ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਔਰ ਉੱਥੇ ਸਿਰਫ ਤੇ ਸਿਰਫ ਦੋ ਚਿਹਰੇ ਜਿਹੜੇ ਗੋਪਾਲ ਰਾਏ ਤੇ ਸੌਰਵ ਭਾਰਦਵਾਜ, ਉਹਨਾਂ ਨੂੰ ਲੀਡ ਮਿਲੀ ਹੋਈ ਆ। ਬਾਕੀ ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਬਨਿਟ ਦਾ ਹਿੱਸਾ ਸਨ, ਮੁੱਖ ਮੰਤਰੀ ਦੀਆਂ ਕੁਰਸੀਆਂ ਤੇ ਬੈਠੇ, ਸਾਰੇ ਦੇ ਸਾਰੇ ਹਾਰ ਗਏ। ਚੋਣ ਨਤੀਜੇ ਕਹਿੰਦੇ ਕੀ ਨੇ ਔਰ ਬੀਜੇਪੀ ਦੇ ਕਿਹੜੇ ਵੱਡੇ ਚਿਹਰੇ ਜਿੱਤੇ ਨੇ ਉੱਥੇ, ਖਾਸ ਕਰਕੇ ਮਨਜਿੰਦਰ ਸਿੰਘ ਸਿਰਸਾ ਮੋਹਰਲੀਆਂ ਕਤਾਰਾਂ ਦੇ ਵਿੱਚ ਰਜੌਰੀ ਗਾਰਡਨ ਤੋਂ, ਉਹ ਵੀ ਜਿੱਤ ਗਏ ਨੇ। ਹੋਰ ਕੀ ਕੀ ਸਮੀਕਰਨ ਰਿਹਾ ਤੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਜਿਹੜੇ ਨਤੀਜੇ ਨੇ ਉਹ ਅਖੀਰ ਤੱਕ ਆਉਂਦੇ ਆਉਂਦੇ ਕਿਵੇਂ ਬਦਲ ਗਏ ਔਰ ਥੋੜੀਆਂ ਵੋਟਾਂ ਨਾਲ ਕੋਈ ਹਾਰਿਆ ਚਾਹੇ ਵੱਧ ਵੋਟਾਂ ਦੇ ਨਾਲ ਹਾਰਿਆ, ਜਿੱਤ ਹਾਰ ਤਾਂ ਵੋਟਾਂ ਦੇ ਫਰਕ ਨਾਲ ਹੀ ਤੈਅ ਹੁੰਦੀ ਹੈ। ਇਸ ਵਕਤ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਜਿਹੜੀਆਂ ਇਹਨਾਂ ਚੋਣਾਂ ਨਤੀਜਿਆਂ ਦੇ ਵਿੱਚ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸੀ, ਭਾਜਪਾ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ, ਉਹ ਤੇ ਸੱਚਾ ਸਾਬਤ ਹੁੰਦਾ ਦਿਖਾਈ ਦੇ ਰਿਹਾ ਹੈ, ਪਰ ਇਸ ਜਿਹੜੇ ਚੋਣ ਨਤੀਜਿਆਂ ਦੀ ਸਿੱਧਾ ਸਿੱਧਾ ਪ੍ਰਭਾਵ ਸੋਸ਼ਲ ਮੀਡੀਆ ਦੇ ਜ਼ਰੀਏ ਜਿਵੇਂ ਅਸੀਂ ਵੇਖ ਰਹੇ ਹਾਂ, ਪੰਜਾਬ ਦੇ ਲੋਕ ਬੜੇ ਤਰ੍ਹਾਂ ਦੇ ਮੀਮ ਤੇ ਬੜੇ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਭਾਜਪਾ ਦੀ ਜਿੱਤ ਦੇ ਉੱਤੇ ਖੁਸ਼ੀ ਹੈ ਪੰਜਾਬ ਵਾਲਿਆਂ ਨੂੰ ਜਾਂ ਆਮ ਆਦਮੀ ਪਾਰਟੀ ਦੀ ਹਾਰ ਦੇ ਉੱਤੇ ਖੁਸ਼ੀ ਹੈ, ਇਸ ਤਰ੍ਹਾਂ ਦੀਆਂ ਵੀ ਗੱਲਾਂ ਆ ਰਹੀਆਂ ਨੇ, ਟਿੱਪਣੀਆਂ ਆ ਰਹੀਆਂ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਰਿਜ਼ਲਟ ਆਉਂਦੇ ਨੇ, ਇੱਕ ਨੇ ਜਿੱਤਣਾ ਹੁੰਦਾ, ਇੱਕ ਨੇ ਹਾਰਨਾ ਹੁੰਦਾ, ਲੇਕਿਨ ਜਦੋਂ ਵੱਡੇ ਚਿਹਰੇ ਹਾਰਦੇ ਨੇ ਤੇ ਉਦੋਂ ਲੋਕ ਲਾਜ਼ਮੀ ਤੌਰ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੇ ਨੇ। ਜਦੋਂ 2022 ਦੀਆਂ ਵਿਧਾਨ ਸਭਾ ਚੋਣਾਂ ਦਾ ਪੰਜਾਬ 'ਚ ਨਤੀਜਾ ਆਇਆ ਸੀ ਤੇ ਲੋਕਾਂ ਨੂੰ ਜਿੱਤਣ ਵਾਲਿਆਂ ਤੇ ਜ਼ਿਆਦਾ ਖੁਸ਼ੀ ਨਹੀਂ ਹੋ ਰਹੀ ਸੀ, ਹਾਰਨ ਵਾਲਿਆਂ ਤੇ ਜ਼ਿਆਦਾ ਖੁਸ਼ੀ ਹੋ ਰਹੀ ਸੀ ਕਿ ਉਦੋਂ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ, ਨਵਜੋਤ ਸਿੰਘ ਸਿੱਧੂ, ਚਰਨਜੀਤ ਸਿੰਘ ਚੰਨੀ, ਬਹੁਤ ਸਾਰੇ ਵੱਡੇ ਚਿਹਰੇ ਸੀ ਅਕਾਲੀ ਦਲ ਦੇ, ਕਾਂਗਰਸ।
ਹੂੰ ਹੂੰ
ਲੋਕਾਂ ਨੇ ਉਦੋਂ ਕਿਹਾ ਸੀ ਕਿ ਜਿੱਤਣ ਵਾਲਿਆਂ ਤੇ ਖੁਸ਼ੀ ਨਹੀਂ ਹੋ ਰਹੀ, ਹਾਂ ਜਿਹੜੇ ਚਿਹਰੇ ਹਾਰੇ ਨੇ ਉਹਨਾਂ ਤੇ ਖੁਸ਼ੀ ਹੋ ਰਹੀ। ਤੇ ਸੇਮ ਇਸੇ ਕਰਕੇ ਕਹਿੰਦੇ ਕਿ ਸਮਾਂ ਆਪਣੇ ਆਪ ਨੂੰ ਦੁਹਰਾਉਂਦਾ। ਤੇ ਅੱਜ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਚਿਹਰੇ ਨੇ, ਮਤਲਬ CM, deputy CM, health minister, ਇਹ ਵੀ ਸਾਰੇ ਚੋਣ ਹਾਰ ਗਏ ਨੇ। ਔਰ ਜਿੱਥੋਂ ਤੱਕ ਸੋਸ਼ਲ ਮੀਡੀਆ ਦਾ ਸਵਾਲ ਹੈ, ਦੇਖੋ ਪੰਜਾਬ ਦੇ ਵਿੱਚ ਵੱਖਰੀ ਗੱਲ ਹੈ ਕਿ ਬੀਜੇਪੀ ਦੀ ਪੂਰੇ ਇੰਡੀਆ ਦੇ ਵਿੱਚ 2014, 2019, 2024 ਦੇ ਵਿੱਚ ਲਹਿਰ ਰਹੀ ਹੈ, ਲੇਕਿਨ ਪੰਜਾਬ ਦੇ ਲੋਕਾਂ ਨੇ ਬੀਜੇਪੀ ਨੂੰ ਘਾਹ ਨਹੀਂ ਪਾਇਆ ਗਿਆ। ਲੇਕਿਨ ਇਸ ਵਾਰ ਦਿੱਲੀ ਦੇ ਵਿੱਚ ਜਿਹੜੀ ਆ ਬੀਜੇਪੀ ਲਗਭਗ ਉਹਨਾਂ ਦੀ ਸਰਕਾਰ ਬਣ ਚੁੱਕੀ ਆ ਤੇ ਪੰਜਾਬ ਦੇ ਵਿੱਚ ਵੀ ਖੁਸ਼ੀ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਜ਼ਿਆਦਾ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਇਵੇਂ ਲੋਕੀ ਕਹਿੰਦੇ ਸੀ ਕਿ ਭਗਵੰਤ ਮਾਨ ਸਾਹਿਬ ਹੋਣਾ ਜਾਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਲੀ ਵਾਲਿਆਂ ਨੂੰ ਹੀ ਆਪਣੀ ਜਿਹੜੀ ਆ ਚਾਬੀ ਫੜਾ ਛੱਡੀ ਹੈਗੀ, ਔਰ ਪੰਜਾਬੀ ਜਿਹੜੇ ਨੇ ਉਹ ਪਿਆਰ ਦੇ ਨਾਲ ਤੇ ਭਾਵੇਂ ਜੋ ਕੁਝ ਮਰਜ਼ੀ ਉਹਨਾਂ ਕੋਲ ਕਰਵਾ ਲਓ, ਲੇਕਿਨ ਝੁਕਣ ਦੇ ਵਿੱਚ ਜਿਹੜਾ ਬੰਦਾ ਝੁਕ ਜਾਂਦਾ ਉਹਨੂੰ ਜ਼ਿਆਦਾ ਫਿਰ ਪਸੰਦ ਨਹੀਂ ਕਰਦੇ ਹੈਗੇ। ਜਿਹੜੀ ਸਭ ਤੋਂ ਵੱਡੀ ਮਹੱਤਵਪੂਰਨ ਆਪਾਂ ਦਿੱਲੀ ਰਿਜ਼ਲਟ ਤੇ ਗੱਲ ਕਰਦੇ ਹਾਂ, ਮੀਮਸ ਕੀ ਬਣਦੇ ਹੈਗੇ ਨੇ ਉਹ ਇੱਕ ਵੱਖਰਾ ਸਵਾਲ ਆ, ਕਿਉਂਕਿ ਹਾਸੇ ਠੱਠੇ ਵੀ ਚੱਲਣੇ ਹੈਗੇ ਨੇ, ਪੋਲੀਟੀਕਲ ਪਾਰਟੀ ਨੇ ਆਪਣੀ ਪੜਚੋਲ ਵੀ ਕਰਨੀ ਹੈ। ਪਰ ਅਰਵਿੰਦ ਕੇਜਰੀਵਾਲ ਦੀ ਅਗਰ ਗੱਲ ਕੀਤੀ ਜਾਵੇ, ਉਹਨੇ ਸਿਰਫ ਤੇ ਸਿਰਫ ਸੈਂਟਰ ਦੇ ਨਾਲ ਇੱਟ ਖੜੇਕਾ ਹੀ ਰੱਖਿਆ। ਅਜਿਹੇ ਭਰਮ ਭੁਲੇਖੇ ਗੁੰਮਰਾਹ ਕਰਨ ਦੇ ਯਤਨ ਕੀਤੇ ਜਾ ਰਹੇ ਸੀ ਲਗਾਤਾਰ, ਔਰ ਲੋਕ, ਕਿਉਂਕਿ ਲੋਕ ਕਹਿੰਦੇ ਕਿ ਸਾਡੇ ਵਾਸਤੇ ਕੀਤਾ ਕੀ। ਠੀਕ ਹੈ, ਸ਼ੁਰੂਆਤੀ ਸਮੇਂ ਦੇ ਵਿੱਚ ਇਹਨਾਂ ਨੇ ਹੈਲਥ ਤੇ ਐਜੂਕੇਸ਼ਨ ਤੇ ਬਹੁਤ ਕੰਮ ਕੀਤਾ। ਉਸ ਤੋਂ ਬਾਅਦ ਸੈਂਟਰ ਸਰਕਾਰ ਦੇ ਨਾਲ ਜਿਹੜੀ ਇਹਨਾਂ ਦੀ ਕਨਫਲਿਕਸ਼ਨ ਹੈ, ਕੜੱਤਣ ਇੰਨੀ ਜ਼ਿਆਦਾ ਵੱਧ ਗਈ ਕਿ ਫੜਨੋਂ ਫੜੇ ਤੱਕ ਕੰਮ ਸ਼ੁਰੂ ਹੋ ਗਿਆ ਕਿ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ, ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚ, ਸੰਜੇ ਸਿੰਘ ਜੇਲ੍ਹ ਦੇ ਵਿੱਚ, ਸਤਿੰਦਰ ਜੈਨ ਜੇਲ੍ਹ ਦੇ ਵਿੱਚ, ਔਰ ਇਹਨਾਂ ਦੇ ਬਹੁਤ ਸਾਰੇ ਜਿਹੜੇ ਐਮਐਲਏ ਉਹ ਵੀ ਜੇਲ੍ਹ ਤੇ ਕਚਹਿਰੀਆਂ ਦੇ ਵਿੱਚ ਤਰੀਕਾਂ ਭੁਗਤੇ ਆਏ ਰਹੇ। ਔਰ ਇਸ ਕਰਕੇ ਉੱਥੇ ਜਿਹੜੀ ਆ ਬੀਜੇਪੀ ਨੇ ਪਹਿਲਾਂ ਹੀ ਆਪਣਾ ਜਿਹੜਾ ਚੰਗਾ ਜਿਹੜਾ ਕੰਮ ਕੀਤਾ ਹੈਗਾ, ਔਰ ਖਾਸ ਕਰਕੇ ਸ਼ਾਇਦ ਕਾਂਗਰਸ ਭਾਵੇਂ ਪਹਿਲਾਂ ਵੀ ਜ਼ੀਰੋ ਸੀ, ਹੁਣ ਵੀ ਜ਼ੀਰੋ ਹੈਗਾ, ਲੇਕਿਨ ਕਾਂਗਰਸ ਪਾਰਟੀ ਨੂੰ ਮਹਿਸੂਸ ਹੋ ਚੁੱਕਾ ਸੀ ਕਿ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਜਾ ਰਹੀ ਹੈ ਉੱਥੇ ਉੱਥੇ ਸਿੱਧਾ ਡਾਇਰੈਕਟ ਬੀਜੇਪੀ ਨੂੰ ਫਾਇਦਾ ਹੋ ਰਿਹਾ, ਚਾਹੇ ਉਹ ਗੁਜਰਾਤ ਦੇ ਵਿੱਚ ਸੀ, ਚਾਹੇ ਉਹ ਗੋਆ ਦੇ ਵਿੱਚ ਸੀ, ਇਸ ਕਰਕੇ ਚਾਹੇ ਹਰਿਆਣਾ ਦੇ ਵਿੱਚ। ਹੁਣ ਕਾਂਗਰਸ ਪਾਰਟੀ ਲੱਗਾ ਕਿ ਅਸੀਂ ਤੇ ਸਨਮ ਡੁੱਬੇ ਡੁੱਬੇ, ਹੁਣ ਤੈਨੂੰ ਵੀ ਲੈ ਡੁੱਬਣਾ ਹੈਗਾ, ਉਹਨਾਂ ਨੇ ਕਰ ਦਿਖਾਇਆ ਹੈਗਾ। ਔਰ ਦੂਜੀ ਗੱਲ ਹੈ ਕਿ ਇਹ ਮੰਨਿਆ ਜਾ ਰਿਹਾ ਸੀ ਕਿ ਬੀਜੇਪੀ ਦੀ ਬੀ ਪਾਰਟੀ ਆਮ ਆਦਮੀ ਪਾਰਟੀ, ਕਿ ਆਮ ਆਦਮੀ ਪਾਰਟੀ ਉੱਥੇ ਜਾ ਕੇ ਚੋਣਾਂ ਲੜਨ ਦੀ, ਇੱਥੇ ਕਾਂਗਰਸ ਪਾਰਟੀ ਦਾ ਨੁਕਸਾਨ ਹੋਵੇ। ਤੇ ਕਾਂਗਰਸ ਪਾਰਟੀ ਨੂੰ ਦਿੱਲੀ 'ਚ ਪਤਾ ਹੈ ਕਿ ਸਾਡੇ ਪੈਰ ਤੇ ਲੱਗਣ ਨਹੀਂ, ਸਾਡਾ ਜਿਹੜਾ ਵਰਕਰ ਟੁੱਟ ਚੁੱਕਾ। ਔਰ ਬੀਜੇਪੀ ਇਸ ਮਸਲੇ ਵਿੱਚ ਸਭ ਤੋਂ ਵੱਡੀ ਗੱਲ ਕਿ ਜਿਹੜੇ ਮੁਸਲਮ ਸੀਟ ਸੀ ਜਿੱਥੇ ਦੰਗੇ ਹੋਏ ਸੀ, ਉਹ 7 ਸੀਟਾਂ ਤੇ ਵੀ ਬੀਜੇਪੀ ਨੂੰ ਜਿਹੜੀ ਆ ਉਹ ਬਹੁਮਤ ਮਿਲਿਆ।
ਹੂੰ
ਉੱਥੋਂ ਜਾਂ ਤੇ ਬੀਜੇਪੀ ਜਿਹੜੀ ਆ ਉਹਦਾ ਆਪਣਾ ਜਿਹੜਾ ਵੋਟ ਬੈਂਕ ਆ ਉਹ ਸਿਕਿਉਰ ਆ, ਤੇ ਉੱਥੋਂ ਜਿਹੜਾ ਇਸ ਵਾਰ ਜਿਹੜਾ ਪਹਿਲਾਂ ਆਮ ਆਦਮੀ ਪਾਰਟੀ ਨੂੰ ਮੁਸਲਮ ਵੋਟ ਪੈਂਦਾ ਰਿਹਾ, ਉਹ ਇਸ ਵਾਰ ਕਾਂਗਰਸ ਪਾਰਟੀ ਲੈਣ ਵਿੱਚ ਕਾਮਯਾਬ ਹੋਈ, ਕਿਉਂਕਿ ਜਿਹੜੇ ਦੰਗੇ ਹੋਏ ਸੀ ਅਰਵਿੰਦ ਕੇਜਰੀਵਾਲ ਇੱਕ ਦਫਾ ਵੀ ਦੰਗਿਆਂ ਤੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ ਬਤੌਰ ਮੁੱਖ ਮੰਤਰੀ, ਤੇ ਚਾਹੇ ਉਹ ਫਿਰ ਨੈਸ਼ਨਲ ਪਾਰਟੀ ਦੇ ਕਨਵੀਨਰ। ਲੇਕਿਨ ਹੁਣ ਜਿਵੇਂ ਜਿਹੜੇ ਰਿਜ਼ਲਟ ਆ ਚੁੱਕੇ ਕਿ ਅਰਵਿੰਦ ਕੇਜਰੀਵਾਲ ਹੁਣੀ ਚੋਣ ਹਾਰ ਗਏ ਨੇ, ਆਤਿਸ਼ੀ ਲਗਭਗ ਚੋਣ ਹਾਰ ਚੁੱਕੀ ਆ, ਮਨੀਸ਼ ਸਿਸੋਦੀਆ ਜਿਹੜੇ ਉਹ ਚੋਣ ਹਾਰ ਚੁੱਕੇ, ਸਤਿੰਦਰ ਜੈਨ ਹੋਣੀ ਚੋਣ ਹਾਰ ਚੁੱਕੇ ਨੇ।
ਹੂੰ
ਅਜਿਹੀ ਸਥਿਤੀ ਦੇ ਵਿੱਚ ਇਹ ਜਿਹੜਾ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਝਟਕਾ, ਇੱਕ ਪਾਰਟੀ ਦੇ ਨੈਸ਼ਨਲ ਕਨਵੀਨਰ ਦਾ ਹਾਰਨਾ, 3 ਦਫੇ ਤੋਂ ਮੁੱਖ ਮੰਤਰੀ ਸੀ, ਔਰ ਉਹਨਾਂ ਨੂੰ ਹਰਾਇਆ ਕਿਹੜੇ ਨਵਾਂ ਚਿਹਰਾ ਸੀ ਜਿਨ੍ਹਾਂ ਨੇ ਹਰਾਇਆ, ਪ੍ਰਵੇਸ਼ ਵਰਮਾ।
ਹੂੰ ਹੂੰ
ਪ੍ਰਵੇਸ਼ ਵਰਮਾ ਦੀ ਅਗਰ ਗੱਲ ਕੀਤੀ ਜਾਵੇ ਤੇ ਉਹ ਮੰਨਿਆ ਜਾ ਰਿਹਾ ਕਿ 3000 ਤੋਂ ਵੱਧ ਲਗਭਗ ਆਖਰੀ ਰਾਊਂਡ ਆ ਉਹ ਜਿੱਤ ਹੀ ਚੁੱਕੇ ਨੇ ਆਫੀਸ਼ੀਅਲੀ ਤੇ ਅਨਾਉਂਸਮੈਂਟ ਨਹੀਂ, ਲੇਕਿਨ ਜਿਹੜੇ ਅੰਦਰ ਜਿਹੜੇ ਪੋਲਿੰਗ ਏਜੰਟ, ਕਾਊਂਟਿੰਗ ਏਜੰਟ, ਉਹਨਾਂ ਨੇ ਤੇ ਦੱਸ ਹੀ ਦਿੱਤਾ ਹੈਗਾ।
ਹੂੰ
ਔਰ ਸਾਹਿਬ ਵਰਮਾ ਦੇ ਬੇਟੇ ਨੇ, ਸਾਹਿਬ ਵਰਮਾ ਆਪ ਭਾਰਤੀ ਜਨਤਾ ਪਾਰਟੀ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ, ਔਰ ਪ੍ਰਵੇਸ਼ ਵਰਮਾ ਹੋਣੀ ਅਮਿਤ ਸ਼ਾਹ ਨੂੰ ਵੀ ਮਿਲਣ ਜਾ ਚੁੱਕੇ ਨੇ ਕਿ ਉਹਨਾਂ ਨੂੰ ਸਰਟੀਫਿਕੇਟ ਮਿਲ ਗਿਆ ਵਾ। ਉਸ ਤੋਂ ਬਾਅਦ ਹੋ ਸਕਦਾ ਕਿ ਮੰਨਿਆ ਜਾ ਰਿਹਾ ਸੀ ਕਿ ਸੀਐਮ ਦਾ ਜਿਹੜਾ ਫੇਸ ਆ ਉਹ ਪ੍ਰਵੇਸ਼ ਵਰਮਾ ਹੀ ਹੋਣਗੇ, ਲੇਕਿਨ ਇਹਦੇ ਨਾਲ ਸਭ ਤੋਂ ਵੱਡੀ ਗੱਲ ਆਤਿਸ਼ੀ ਦਾ ਜਿਹੜਾ ਰਿਜ਼ਲਟ ਆ ਚੁੱਕਾ ਨਾ, 999 ਵੋਟਾਂ ਦੇ ਨਾਲ ਜਿਹੜੀ ਆ ਉਹ ਜਿੱਤ ਚੁੱਕੀ ਹੈਗੀ ਪਹਿਲਾਂ ਕਿ ਪਿੱਛੇ, ਲੇਕਿਨ ਆਖਰੀ ਜਿਹੜੇ ਰਾਊਂਡ ਦੇ ਵਿੱਚੋਂ ਬਾਜੀ ਮਾਰ ਚੁੱਕੇ ਨੇ।
ਹੂੰ ਜੀ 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 ਜੀ।
ਤੇ ਇਹ ਉਹਨਾਂ ਨੇ ਕਹਿ ਸਕਦੇ ਕਿ ਆਪਣੇ ਆਪ 'ਚ ਉਹਨਾਂ ਨੇ ਜਿਹੜੀ ਆ ਜਿੱਤ ਪ੍ਰਾਪਤ ਹੋਈ ਆ 999 ਸੀਟਾਂ ਦੇ ਨਾਲ। ਪਰ ਜਿਹੜੇ ਅਰਵਿੰਦ ਕੇਜਰੀਵਾਲ ਦਾ ਹਾਰਨਾ ਔਰ ਮਨੀਸ਼ ਸਿਸੋਦੀਆ ਦਾ ਹਾਰਨਾ, ਇਹ ਆਮ ਆਦਮੀ ਪਾਰਟੀ ਵਾਸਤੇ ਚੰਗੀ ਗੱਲ ਨਹੀਂ ਆ।
ਜੀ, ਔਰ ਜਿਵੇਂ ਆਤਿਸ਼ੀ ਨੇ ਪਹਿਲਾਂ ਵੀ ਇੱਕ ਕਿਹਾ ਸੀ ਟਵੀਟ ਕਰਕੇ ਕਿ ਸਾਡੇ ਜੇਕਰ 50 ਤੋਂ ਵੱਧ ਸੀਟਾਂ ਆ ਰਹੀਆਂ ਨੇ ਭਾਜਪਾ ਦੀਆਂ ਤੇ ਸਾਡੇ ਜਿਹੜੇ ਉਮੀਦਵਾਰ ਨੇ ਉਹਨਾਂ ਨਾਲ ਸੰਪਰਕ ਕਿਉਂ ਕੀਤਾ ਜਾ ਰਿਹਾ, ਇਸ ਤਰ੍ਹਾਂ ਦੀ ਐਲੀਗੇਸ਼ਨ ਵੀ ਲੱਗੇ ਇੱਕ ਦਿਨ ਪਹਿਲਾਂ, ਇਹ ਵੀ ਸਾਰਾ ਕੁਝ ਜ਼ੋਰਾਂ ਤੇ ਰਿਹਾ।
ਮੈਂ ਦੇਖੋ ਵੀ ਨਾ, ਆਮ ਆਦਮੀ ਪਾਰਟੀ ਨੇ ਸਿਵਾਏ ਕੁੜੱਤਣ ਵਧਾਉਣ ਤੋਂ ਇਲਾਵਾ, ਨੈਗੇਟਿਵ ਪੋਲਿਟਿਕਸ ਤੋਂ ਇਲਾਵਾ ਇਹਨਾਂ ਨੇ ਕੁਝ ਕੀਤਾ ਨਹੀਂ। ਪੰਜਾਬ ਦੇ ਵਿੱਚ ਵੀ ਨੈਗੇਟਿਵ ਪੋਲਿਟਿਕਸ ਕਰਦੇ ਰਹੇ, ਹਾਲਾਂਕਿ ਆਮ ਆਦਮੀ ਪਾਰਟੀ ਖਾਸ ਕਰਕੇ ਅਰਵਿੰਦ ਕੇਜਰੀਵਾਲ ਜਾਂ ਹੋਰ ਇਹਨਾਂ ਦੇ ਸੰਦੀਪ ਪਾਠਕ, ਰਾਘਵ ਚੱਢਾ, ਸੰਜੇ ਸਿੰਘ, ਜਿੰਨੀ ਵੀ ਲੀਡਰਸ਼ਿਪ ਦਿੱਲੀ ਬੈਠੀ ਹੈਗੀ, ਉਹ ਭਗਵੰਤ ਮਾਨ ਨੂੰ ਉਹਨਾਂ ਨੇ ਖੁੱਲ੍ਹ ਕੇ ਕੰਮ ਨਹੀਂ ਕਰਨ ਦਿੱਤਾ 3 ਸਾਲਾਂ ਦੇ ਵਿੱਚ। ਔਰ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਸਿੱਖਣਾ ਚਾਹੀਦਾ ਹੈਗਾ ਕਿ ਇੰਨੀ ਜਿਹੜੀ ਇੰਟਰਵੀਨ ਤੁਸੀਂ ਦਖਲਅੰਦਾਜ਼ੀ ਕਰਦੇ, ਉਹਦੇ ਨਾਲ ਪਾਰਟੀ ਦਾ ਨੁਕਸਾਨ ਹੋਇਆ। ਹੁਣ ਆਪ ਦਿੱਲੀ ਬਚਾ ਨਹੀਂ ਸਕੇ ਤੇ ਆਮ ਆਦਮੀ ਪਾਰਟੀ ਪੰਜਾਬ ਨੂੰ ਸਲਾਹ ਦਿੰਦੇ ਰਹੇ ਕਿ ਸਾਨੂੰ ਸਰਕਾਰ ਚਲਾਉਣ ਦਾ ਤਰੀਕਾ ਹੈ, ਤੁਸੀਂ ਬਿਨਾਂ ਮਤਲਬ ਪੰਜਾਬ ਦੇ ਅਫਸਰਾਂ ਨੂੰ ਦਿੱਲੀ ਬੁਲਾ ਕੇ, ਆਪਣੇ ਘਰਾਂ ਦੇ ਵਿੱਚ ਬੁਲਾ ਕੇ ਮੀਟਿੰਗਾਂ ਕਰਦੇ ਰਹੇ। ਉਹਦਾ ਅਸਰ ਪੰਜਾਬ ਦੇ ਵਿੱਚ ਇਸੇ ਕਰਕੇ ਲੋਕ ਖੁਸ਼ ਨੇ, ਚਾਹੇ ਉਹ ਬੀਜੇਪੀ ਜਿੱਤੀ ਹੈ।
ਹੂੰ
ਖੁਸ਼ੀ ਇਸ ਗੱਲ ਦੀ ਹੈ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਦਾ ਧੱਕਾ ਚੱਲਦਾ ਰਿਹਾ, ਦਿੱਲੀ ਵਾਲਿਆਂ ਨੇ ਪ੍ਰਸ਼ਾਸਨਿਕ ਤੌਰ ਤੇ ਪੂਰਾ ਕੰਟਰੋਲ ਹੀ, ਚੇਅਰਮੈਨ ਲਾਉਣੇ, ਅਫਸਰ ਲਾਉਣੇ, ਡੀਸੀ ਲਾਉਣੇ, ਐਸਐਸਪੀ ਲਾਉਣੇ, ਇੱਥੋਂ ਤੱਕ ਦਿੱਲੀ ਤੋਂ ਲਿਆ ਲਿਆ ਕੇ ਅਫਸਰ ਪੰਜਾਬ ਦੇ ਵਿੱਚ ਐਡਜਸਟ ਕਰਨੇ, ਉੱਥੋਂ ਦੇ ਜਿਹੜੇ ਪੀਏ ਸੀ ਇੱਥੇ ਉਹਨਾਂ ਨੂੰ Z+ ਸਿਕਿਉਰਟੀਆਂ ਦੇਣੀਆਂ, ਮੁੱਖ ਮੰਤਰੀ ਭਗਵੰਤ ਮਾਨ ਦੇ ਚੀਫ ਐਡਵਾਈਜ਼ਰ ਲਾਉਣੇ, ਉਹ ਲੋਕਾਂ ਨੂੰ ਕਿਤੇ ਨਾ ਕਿਤੇ ਉਹ ਗੱਲ ਚੰਗੀ ਨਹੀਂ ਲੱਗਦੀ ਸੀ।
ਹੂੰ
ਇਸ ਕਰਕੇ ਅੱਜ ਬੀਜੇਪੀ ਦੇ ਜਿੱਤਣ ਤੇ ਕਹਿ ਲਓ ਜਾਂ ਆਮ ਆਦਮੀ ਪਾਰਟੀ ਹਾਰਨ ਤੇ ਜਿਹੜੇ ਪੰਜਾਬੀ ਆ ਉਹ ਖੁਸ਼ੀ ਮਨਾ ਰਹੇ ਨੇ।
ਜੀ
ਪਰ ਹੁਣ ਅਰਵਿੰਦ ਕੇਜਰੀਵਾਲ ਵਾਸਤੇ ਇੱਕ ਵੱਡਾ ਚੈਲੰਜ ਹੋ ਜਾਊਗਾ ਕਿ ਪਾਰਟੀ ਬਚਦੀ ਕਿ ਨਹੀਂ ਬਚਦੀ, ਕਿਉਂਕਿ ਦਿੱਲੀ ਦੇ ਵਿੱਚ ਹੀ ਆਮ ਆਦਮੀ ਪਾਰਟੀ ਦਾ ਗਠਨ ਹੋਇਆ ਸੀ। ਜਿਹੜੀ ਅੰਨਾ ਹਜ਼ਾਰੇ ਮੂਵਮੈਂਟ ਆ, ਉਹ ਅੰਨਾ ਹਜ਼ਾਰੇ ਦੀ ਮੂਵਮੈਂਟ ਨਹੀਂ ਸੀ, ਉਹ ਅਰਵਿੰਦ ਕੇਜਰੀਵਾਲ ਦੀ ਮੂਵਮੈਂਟ ਨਹੀਂ ਸੀ, ਉਹ ਕਿਰਨ ਬੇਦੀ ਦੀ ਮੂਵਮੈਂਟ ਨਹੀਂ ਸੀ, ਉਹ ਮੂਵਮੈਂਟ ਅਸਲ ਦੇ ਵਿੱਚ ਬੀਜੇਪੀ ਦੀ ਸੀ।
ਹੂੰ ਜੀ
ਕਿਉਂਕਿ ਬੀਜੇਪੀ ਦੇ ਨਾਲ ਇੱਕ ਅਟੈਚ ਹੈ ਸਵਾਮੀ ਵਿਵੇਕਾਨੰਦ ਟਰਸਟ। ਸਵਾਮੀ ਵਿਵੇਕਾਨੰਦ ਟਰਸਟ ਨੇ ਹੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੂੰ ਡੇਗਣ ਵਾਸਤੇ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਵੱਡਾ ਅੰਦੋਲਨ ਸ਼ੁਰੂ ਕੀਤਾ ਸੀ। ਉਥੋਂ ਅੰਨਾ ਹਜ਼ਾਰੇ ਮੂਵਮੈਂਟ ਸ਼ੁਰੂ ਕਰਕੇ ਹੁਣ ਚੁੱਪ ਕਰਕੇ ਜਾਂ ਕੀ ਉਹਦਾ ਸੈਂਟਰ ਦੇ ਨਾਲ ਕੀ ਹਿਸਾਬ ਕਿਤਾਬ ਰਿਹਾ। ਉਸ ਤੋਂ ਬਾਅਦ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੈਰ ਲੱਗ ਗਏ ਨੇ, ਐਡਜਸਟ ਹੋ ਗਏ ਨੇ। ਹੁਣ ਜਿੱਥੋਂ ਜਿਹੜੀ ਆਮ ਆਦਮੀ ਪਾਰਟੀ ਸ਼ੁਰੂ ਹੋਈ ਹੈ, ਲੋਕੀ ਇਹ ਕਹਿੰਦੇ ਕਿ ਉੱਥੇ ਜਾ ਕੇ ਫਿਰ ਮੁੜ ਤੋਂ ਖਤਮ ਨਾ ਹੋਵੇ, ਕਿਉਂਕਿ ਸ਼ੁਰੂਆਤ ਦਿੱਲੀ ਤੋਂ ਹੋ ਚੁੱਕੀ ਆ। ਔਰ ਦਿੱਲੀ ਦੇ ਵਿੱਚ ਇਹਨਾਂ ਕੋਲ ਪਹਿਲਾਂ ਹੀ ਪਾਵਰਾਂ ਨਹੀਂ ਸੀ, ਕਿਉਂਕਿ ਪਾਵਰਾਂ ਇਹਨਾਂ ਦੇ ਆਪਸੀ ਕੁੜੱਤਣ ਕਰਕੇ, ਆਪਸੀ ਸਿਆਸੀ ਲੜਾਈ ਕਰਕੇ ਜਿਹੜੀਆਂ ਬਹੁਤ ਸਾਰੀਆਂ ਪਾਵਰਾਂ ਨੇ ਸੈਂਟਰ ਸਰਕਾਰ ਨੇ ਐਕਟ ਵਿੱਚ ਚੇਂਜ ਕਰਕੇ ਆਪਣੇ ਕੋਲ ਰੱਖ ਲਈਆਂ। ਇੱਥੋਂ ਤੱਕ ਜਿਹੜੇ ਉੱਥੋਂ ਦੇ ਅਫਸਰਾਂ ਦੀਆਂ ਤੈਨਾਤੀਆਂ ਤੇ ਨਿਯੁਕਤੀਆਂ, ਉਹ ਵੀ ਲੈਫਟੀਨੈਂਟ ਗਵਰਨਰ ਕੋਲ ਪਾਵਰਾਂ ਚੱਲੀਆਂ ਸੀ, ਮੁੱਖ ਮੰਤਰੀ ਉੱਥੇ ਚਪੜਾਸੀ ਵੀ ਬਦਲ ਨਹੀਂ ਸਕਦਾ ਸੀ।
ਜੀ
ਉਸ ਤੋਂ ਬਾਅਦ ਜਿਹੜੀ ਸ਼ਰਾਬ ਪਾਲਿਸੀ ਕਰਕੇ ਦਿੱਲੀ ਦੇ ਲੋਕ ਸਿਆਣੇ, ਉਹਨਾਂ ਨੇ ਸਮਝ ਚੁੱਕਾ ਹੈ ਕਿ ਕਾਫੀ ਗੜਬੜ ਹੋਈ ਆ।
ਜੀ
ਘਰ ਘਰ ਜਿਹੜੇ ਠੇਕੇ ਠਾਣੇ ਜਾਂ ਹੋਰ ਜਿੱਥੇ ਘਰਾਂ ਦੇ ਵਿੱਚ ਠੇਕੇ ਖੋਲ੍ਹ ਦਿੱਤੇ ਗਏ ਨੇ, ਬੜੀ ਵੱਡੀ ਕਰਪਸ਼ਨ ਹੋਈ ਆ।
ਹੂੰ ਹੂੰ
ਇਹ ਆਪ 157 ਦਿਨ ਜੇਲ੍ਹ 'ਚ ਰਹਿ ਕੇ ਆਏ ਨੇ। ਉੱਥੇ ਜਿਹੜੇ ਲੋਕਾਂ ਨੇ, ਜਿਵੇਂ ਪੰਜਾਬ ਦੇ ਵਿੱਚ ਪੰਜਾਬ ਦੀ ਜਨਤਾ ਨੇ ਅਕਾਲੀਆਂ, ਕਾਂਗਰਸ, ਬੀਜੇਪੀ ਵਾਲਿਆਂ ਦੇ ਧੌਣ ਚੋਂ ਕਿੱਲਾ ਕੱਢਿਆ ਸੀ, ਉੱਥੇ ਤਰ੍ਹਾਂ ਤੁਸੀਂ ਕਹਿ ਸਕਦੇ ਕਿ ਦਿੱਲੀ ਦੇ ਵਿੱਚ ਵੀ ਦਿੱਲੀ ਦੀ ਜਨਤਾ ਨੇ ਇਸ ਵਾਰ ਆਮ ਆਦਮੀ ਪਾਰਟੀ ਦੀ ਇੱਕ ਨੈਗੇਟਿਵ ਪੋਲਿਟਿਕਸ ਔਰ ਦੂਜਾ ਜਿਹੜਾ ਧੌਣ 'ਚ ਕਿੱਲਾ ਉਹ ਕੱਢ ਦਿੱਤਾ ਗਿਆ।
ਹੂੰ ਹੂੰ
ਕਿਉਂਕਿ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਹੁਣ ਪਹਿਲੇ 1900 ਜਿਹੜੇ 2022 ਦੇ ਵਿੱਚ 92 ਐਮਐਲਏ ਜਿੱਤੇ, ਬਾਅਦ ਚ ਜਿਹੜੇ 3-4 ਹੋਰ ਜਿੱਤੇ, ਹਰ ਇੱਕ ਦੀ ਧੌਣ ਦੇ ਵਿੱਚ ਕਿੱਲਾ ਸੀ।
ਹੂੰ
ਔਰ ਜਨਤਾ ਜਿਹੜੀ ਹੈ, ਜਨਤਾ ਸਭ ਤੋਂ ਵੱਡੀ ਆ, ਕਿਉਂਕਿ ਲੋਕਾਂ ਦੇ ਨਾਲ ਲੋਕਤੰਤਰ ਨੇ, ਪੋਲੀਟੀਕਲ ਪਾਰਟੀਆਂ ਦੇ ਨਾਲ ਲੋਕਤੰਤਰ ਨਹੀਂ ਹੈਗਾ, ਤੇ ਲੋਕ ਜਿਹੜੇ ਨੇ ਉਹ ਜਿਤਾਉਂਦੇ ਵੀ ਹੈ ਤੇ ਹਰਾਉਂਦੇ ਵੀ ਆ।
ਹੂੰ ਹੂੰ
ਇਸ ਕਰਕੇ ਦਿੱਲੀ ਦੀ ਜਨਤਾ ਨੇ ਵੀ ਉਹਨਾਂ ਨੇ ਵੇਖਿਆ ਹੋਊਗਾ ਕਿ ਇੱਕ ਤੇ ਸੈਂਟਰ ਦੇ ਵਿੱਚ ਸਰਕਾਰ ਅਰਵਿੰਦ ਕੇਜਰੀਵਾਲ ਸਿਵਾਏ ਨੈਗੇਟਿਵ ਪੋਲਿਟਿਕਸ ਤੇ ਲੜਾਈ ਝਗੜੇ ਤੋਂ ਇਲਾਵਾ ਬੀਜੇਪੀ ਆਮ ਆਦਮੀ ਪਾਰਟੀ ਦੀ ਲੜਾਈ ਝਗੜੇ ਦੇ ਵਿੱਚ ਬੀਜੇਪੀ ਨੂੰ ਫਾਇਦਾ ਹੋ ਗਿਆ, ਔਰ ਦਿੱਲੀ ਦੀ ਜਨਤਾ ਨੇ ਸੋਚਿਆ ਹੋਊਗਾ ਕਿ ਜੇ ਸੈਂਟਰ ਦੇ ਵਿੱਚ ਸਰਕਾਰ ਬੀਜੇਪੀ ਦੀ ਆ ਤੇ ਫਿਰ ਆਮ ਆਦਮੀ ਪਾਰਟੀ ਨੂੰ ਉੱਥੇ ਜਿਤਾਉਣ ਦਾ ਕੀ ਫਾਇਦਾ, ਪਹਿਲਾਂ ਇਹਨਾਂ ਦੀ ਨੈਗੇਟਿਵ ਪੋਲਿਟਿਕਸ ਆ।
ਹੂੰ ਹੂੰ
ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ 2014, 2019, 2024 ਜਿਹੜੀਆਂ ਲੋਕ ਸਭਾ ਸੀਟਾਂ ਸੀ ਦਿੱਲੀ ਦੇ ਵਿੱਚ, 7 ਲੋਕ ਸਭਾ ਸੀਟਾਂ ਨੇ, ਉਹ 3 ਦਫਾ ਹੈਟ੍ਰਿਕ ਹੋਈ ਸੀ ਕਿ ਬੀਜੇਪੀ ਦੇ ਹੀ ਖਾਤੇ ਵਿੱਚ ਦਿੱਲੀ ਦੀ ਜਨਤਾ ਨੇ ਵੋਟਾਂ ਪਾਈਆਂ।
ਹੂੰ ਹੂੰ
ਹਾਲਾਂਕਿ 2015 ਦੇ ਵਿੱਚ ਆਮ ਆਦਮੀ ਪਾਰਟੀ ਨੂੰ 68 ਸੀਟਾਂ ਆਉਂਦੀਆਂ ਨੇ, 2020 ਦੇ ਵਿੱਚ ਉਹਨਾਂ ਨੂੰ 65 ਆਉਂਦੀਆਂ ਨੇ।
ਹੂੰ
ਤੇ ਇਸ ਕਰਕੇ ਉਹ ਲੋਕਾਂ ਨੇ ਸੋਚਿਆ ਕਿ ਉੱਥੇ ਵੀ ਸ਼ਾਇਦ ਲੋਕਾਂ ਨੇ ਮਹਿਸੂਸ ਕੀਤਾ ਹੋਊਗਾ, ਬੀਜੇਪੀ ਦਾ ਇੱਕ ਨਾਅਰਾ ਵੀ ਹੈਗਾ ਡਬਲ ਇੰਜਨ ਦੀ ਸਰਕਾਰ, ਤੇ ਸ਼ਾਇਦ ਇਸ ਵਾਰ ਦਿੱਲੀ ਦੀ ਜਨਤਾ ਨੇ ਦੇਖਿਆ ਹੋਊਗਾ ਕਿ ਡਬਲ ਇੰਜਨ ਦੀ ਸਰਕਾਰ ਦੇ ਨਾਲ ਹੀ ਸਟੇਟ ਦਾ ਭਲਾ ਹੋ ਸਕਦਾ।
ਇੱਥੇ ਅਰਵਿੰਦ ਕੇਜਰੀਵਾਲ ਬਾਰੇ ਜੇ ਤੁਸੀਂ ਗੱਲ ਕਰ ਰਹੇ ਹੋ, ਇੱਥੇ ਚਰਚਾ ਕਰਨੀ ਬਣਦੀ ਹੈ। ਜਦੋਂ ਮੁੱਖ ਮੰਤਰੀ ਦੀ ਕੁਰਸੀ ਤੋਂ ਅਸਤੀਫਾ ਦਿੰਦੇ ਨੇ, ਉਹਨਾਂ ਨੇ ਵਾਰ-ਵਾਰ ਔਰ ਜਨਤਾ ਦੇ ਵਿੱਚ ਪੂਰਾ ਠੋਕ ਕੇ ਭਾਸ਼ਣ ਦਿੱਤਾ ਕਿ ਮੈਨੂੰ ਕੁਰਸੀ ਦੀ ਕੋਈ ਭੁੱਖ ਨਹੀਂ, ਔਰ ਜੇਕਰ ਆਵਾਂਗੇ ਤਾਂ ਸਰਟੀਫਿਕੇਟ ਇਮਾਨਦਾਰੀ ਦਾ ਲੋਕਾਂ ਨੇ ਦੇਣਾ, ਦਿੱਲੀ ਦੀ ਜਨਤਾ ਨੇ। ਤੇ ਨਵੀਂ ਦਿੱਲੀ ਦੇ ਵੋਟਰਾਂ ਦਾ ਕੀ ਸਮਝੀਏ ਕਿ ਸਰਟੀਫਿਕੇਟ ਉਹਨਾਂ ਨੂੰ ਕਿਹੜਾ ਦਿੱਤਾ? ਫਿਰ ਕੀ ਉਹ ਮੰਨਣਗੇ ਹੁਣ ਆਪਦੇ ਮੂੰਹੋਂ ਕਿ ਹਾਂ ਮੈਂ ਇਮਾਨਦਾਰ ਨਹੀਂ?
ਦੇਖੋ, ਉਹ ਕਹਿਣ ਵਾਲੀਆਂ ਗੱਲਾਂ ਹੁੰਦੀਆਂ ਨੇ, ਲੇਕਿਨ ਇਸ ਤੋਂ ਸਪਸ਼ਟ ਹੋ ਜਾਏਗਾ ਕਿ ਦਿੱਲੀ ਦੀ ਜਨਤਾ ਨੇ ਮੰਨ ਲਿਆ ਹੈਗਾ ਕਿ ਤੁਸੀਂ ਕਰਪਟ ਹੋ, ਤੁਸੀਂ ਕਰਪਟ ਸਿਸਟਮ ਦੇ ਵਿੱਚ ਇਨਵੋਲਵਮੈਂਟ ਸੀ, ਤੁਸੀਂ ਭ੍ਰਿਸ਼ਟਾਚਾਰ ਨੂੰ ਬੜਾਵਾ ਦਿੱਤਾ ਹੈਗਾ, ਐਕਸਾਈਜ਼ ਪਾਲਿਸੀ ਦੇ ਵਿੱਚ ਤੁਸੀਂ ਜੇਲ੍ਹ ਗਏ ਨੇ। ਹਾਲਾਂਕਿ ਇਹਨਾਂ ਨੇ ਆਪਣਾ ਇੱਕ ਤੌਰ ਤੇ ਇੱਕ ਬੜਾ ਪੋਲੀਟੀਕਲ ਸਟੰਟ ਖੇਡਿਆ ਸੀ। ਪਹਿਲੀ ਤਾਂ ਗੱਲ ਕਿ ਲੋਕਾਂ ਨੂੰ ਇਹ ਬੜੇ ਚਿਰ ਨੈਤਿਕਤਾ ਦਾ ਪਾਠ ਪੜ੍ਹਾਉਂਦੇ ਰਹੇ, ਕਾਂਗਰਸੀਆਂ ਨੂੰ, ਬੀਜੇਪੀ ਵਾਲੇ। ਜਿੱਦਣ ਆਪ ਫੜੇ ਗਏ ਨੇ, 157 ਦਿਨ ਇਹਨਾਂ ਨੇ ਜੇਲ੍ਹ ਚੋਂ ਹੀ ਸਰਕਾਰ ਚਲਾਈ ਹੈਗੀ ਨੇ, ਇਹਨਾਂ ਨੇ ਅਸਤੀਫਾ ਨਹੀਂ ਦਿੱਤਾ। ਤੁਹਾਡੀ ਨੈਤਿਕਤਾ ਉਦੋਂ ਹੀ ਖਤਮ ਹੋ ਗਈ ਸੀ ਕਿ ਲੋਕਾਂ ਨੂੰ ਤੁਸੀਂ ਨੈਤਿਕਤਾ ਦਾ ਪਾਠ ਪੜ੍ਹਾਉਂਦੇ ਰਹੇ ਤੇ ਆਪਣੀ ਵਾਰੀ ਤੁਸੀਂ ਨੈਤਿਕਤਾ ਨੂੰ ਠੁਕਰਾ ਦਿੱਤਾ।
ਹੂੰ ਜੀ ਹੂੰ
ਉਸ ਤੋਂ ਬਾਅਦ ਸੁਪਰੀਮ ਕੋਰਟ ਜਦੋਂ ਜ਼ਮਾਨਤ ਦਿੱਤੀ, ਉਹ ਸੁਪਰੀਮ ਕੋਰਟ ਸ਼ਰਤਾਂ ਤੇ ਜ਼ਮਾਨਤ ਦਿੱਤੀ ਕਿ ਤੁਸੀਂ ਫਾਈਲਾਂ ਨਹੀਂ ਦੇਖ ਸਕਦੇ, ਤੁਸੀਂ ਸੀਐਮ ਆਫਿਸ ਨਹੀਂ ਜਾ ਸਕਦੇ। ਉਸ ਤੋਂ ਬਾਅਦ ਇਹਨਾਂ ਨੂੰ ਅਸਤੀਫਾ ਦੇਣਾ ਪਿਆ, ਮਜਬੂਰ ਹੋ ਚੁੱਕੇ।
ਹੂੰ ਹੂੰ
ਫਿਰ ਇਹਨਾਂ ਨੇ ਪੋਲੀਟੀਕਲ ਡਰਾਮਾ ਖੇਡਿਆ ਕਿ ਮੇਰੇ ਤੇ ਦੋਸ਼ ਲੱਗੇ ਨੇ, ਮੈਂ ਤੇ ਕੁਰਸੀ ਕੀ ਕੁਰਸੀ ਦੀ ਪਰਵਾਹ ਨਹੀਂ ਕਰਦਾ, ਮੈਂ ਤੇ ਸਾਹ ਨਹੀਂ ਲਵਾਂਗਾ ਤੇ ਮੈਂ ਦਿੱਲੀ ਦੀ ਜਨਤਾ ਕੋਲੋਂ ਇਮਾਨਦਾਰੀ ਦਾ ਸਰਟੀਫਿਕੇਟ ਲੈ ਕੇ ਆਵਾਂਗੇ। ਇਹਦਾ ਮਤਲਬ ਤੁਸੀਂ ਬੇਈਮਾਨ ਹੋ, ਦਿੱਲੀ ਦੀ ਜਨਤਾ ਨੇ ਤੁਹਾਨੂੰ ਇਮਾਨਦਾਰ ਦਾ ਸਰਟੀਫਿਕੇਟ ਨਹੀਂ ਦਿੱਤਾ। ਸਿਰਫ ਕੇਜਰੀਵਾਲ ਨਹੀਂ, ਸਮੁੱਚੀ ਆਮ ਆਦਮੀ ਪਾਰਟੀ ਦੀ ਜਿਹੜੀ ਹਾਰ ਹੋਈ ਆ ਕਿ ਸੱਤਾ ਖੁੱਸ ਗਈ ਆ, ਇਹਦਾ ਮਤਲਬ ਕਿ ਦਿੱਲੀ ਦੀ ਜਨਤਾ ਨੇ ਤੁਹਾਨੂੰ ਕਰਪਟ ਡਿਕਲੇਅਰ ਕਰ ਦਿੱਤਾ। ਤੁਸੀਂ ਖੁਦ ਕਿਹਾ ਸੀ ਕਿ ਮੈਂ ਇਮਾਨਦਾਰੀ ਦਾ ਸਰਟੀਫਿਕੇਟ ਲੈ ਕੇ ਆਵਾਂਗੇ ਤੇ ਦਿੱਲੀ ਦੀ ਜਨਤਾ ਨੇ ਤੁਹਾਨੂੰ ਇਮਾਨਦਾਰੀ ਦਾ ਸਰਟੀਫਿਕੇਟ ਨਹੀਂ ਦਿੱਤਾ।
ਜੀ, ਇੱਥੇ ਹੁਣ ਇਹ ਗੱਲ ਕਰਨੀ ਬਣਦੀ ਹੈ ਕਿ ਕਾਂਗਰਸ ਦਾ ਤੇ ਖਾਤਾ ਹੀ ਨਹੀਂ ਖੁੱਲਿਆ, ਲਗਭਗ ਜ਼ੀਰੋ ਦੇ ਬਰਾਬਰ ਹੀ ਹੁਣ ਤੱਕ ਦੇ ਆਖਰੀ ਰੁਝਾਨਾਂ ਤੱਕ ਹੈ। ਹੋ ਸਕਦਾ ਹੈ ਕੋਈ 15 ਮਿੰਟ ਬਾਅਦ ਇੱਕ ਅੱਧੀ ਸੀਟ ਖਾਤੇ 'ਚ ਪੈ ਜਾਵੇ। ਪਰ ਜਿਹੜੀ ਗੱਲ ਰਹੀ ਪੰਜਾਬ ਦੀ ਹੁਣ ਪੋਲਿਟਿਕਸ ਜਾਂ ਪੰਜਾਬ ਦੀ ਸਰਕਾਰ, ਦੋ ਹੀ ਸਟੇਟ ਸੀ, ਇੱਕ ਦਿੱਲੀ ਤੇ ਇੱਕ ਪੰਜਾਬ, ਆਮ ਆਦਮੀ ਪਾਰਟੀ ਚੱਲ ਰਹੀ ਸੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਾਲੀ, ਕੀ ਦਿੱਲੀ ਦੀ ਚਾਬੀ ਆ ਜਿਹੜੀ ਦਿੱਲੀ ਵਿੱਚ ਪਈ ਸੀ ਪੰਜਾਬ ਦੇ ਖਜ਼ਾਨੇ ਦੀ ਜਾਂ ਪੰਜਾਬ ਦੇ ਸਰਕਾਰ ਦੀ, ਉਹ ਚਾਬੀ ਵਾਪਸ ਮੁੜੇਗੀ? ਜਾਂ ਫਿਰ ਜਿਵੇਂ ਇੱਕ ਸ਼ੰਕੇ ਪ੍ਰਗਟਾਏ ਜਾ ਰਹੇ ਨੇ ਆਮ ਲੋਕਾਂ 'ਚ, ਆਮ ਚਰਚਾ ਹੁੰਦੀ ਹੈ ਗਲਿਆਰਿਆਂ 'ਚ ਕਿ ਉੱਥੋਂ ਦੇ ਜਿਹੜੇ ਲੋਕ ਲੀਡਰ ਪਹਿਲਾਂ ਉੱਥੇ ਬਿਜ਼ੀ ਸੀ ਸਰਕਾਰ ਚਲਾਉਣ 'ਚ, ਜਿਹੜੇ ਰਹਿੰਦੇ ਖੁੰਦੇ ਵੀ ਉਹ ਵੀ ਕੀ ਇੱਥੇ ਆ ਜਾਣਗੇ ਪੰਜਾਬ ਦੇ ਵਿੱਚ, ਜਾਂ ਫਿਰ ਇਹ ਗੱਲਾਂ ਹੁਣ ਕਹਿਣ ਦੀਆਂ ਰਹਿ ਗਈਆਂ, ਹੁਣ ਤੇ ਸਾਰੀ ਵਾਗਡੋਰ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥ ਹੋਵੇਗੀ?
ਨਹੀਂ, ਚਾਹੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਮੁੜ ਤੋਂ ਜਿੱਤ ਜਾਂਦੀ, ਚਾਹੇ ਹੁਣ ਹਾਰ ਗਈ ਆ, ਫਿਰ ਵੀ ਜਿਹੜਾ ਕੰਟਰੋਲ ਆ ਪੰਜਾਬ ਤੇ ਉਹ ਦਿੱਲੀ ਵਾਲਿਆਂ ਦੇ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ, ਕੋਈ ਝੂਠ ਨਹੀਂ ਆ, ਕਿਉਂਕਿ ਇਹਨਾਂ ਨੇ ਆਪ ਹੀ ਐਮਓਯੂ ਕੀਤਾ ਹੈਗਾ। ਜਦੋਂ ਤੁਸੀਂ ਐਮਓਯੂ ਕੀਤਾ ਹੈਗਾ ਔਰ ਤੁਸੀਂ ਇੱਕ ਜਿਹੜਾ ਬੰਦਾ ਜਿਹੜਾ ਦੂਜੇ ਸਟੇਟ ਦਾ ਸੀਐਮ ਸੀ, ਫਿਰ ਐਮਐਲਏ ਰਹਿ ਚੁੱਕੇ ਨੇ, ਤੁਸੀਂ ਉਹਨੂੰ ਫਾਈਲਾਂ ਅਫਸਰ ਦਿਖਾਉਂਦੇ ਰਹੇ, ਆਪਣੇ ਆਪ 'ਚ ਹੀ ਸੰਵਿਧਾਨਕ ਉਲੰਘਣਾ ਸੀ।
ਹੂੰ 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 ਹੂੰ
ਹੁਣ ਪਿੱਛੇ ਜੇ ਇੱਕ ਜਦੋਂ ਪੰਜਾਬ ਦੇ ਮੁੱਖ ਮੰਤਰੀ ਇੱਕ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ, ਨਾਲ ਅਰਵਿੰਦ ਕੇਜਰੀਵਾਲ ਨੂੰ ਵੀ ਪੁਲਿਸ ਨੇ ਗਾਰਡ ਆਫ ਆਨਰ ਦਿੱਤਾ। ਉਹ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਸੀ, ਕਿਉਂਕਿ ਰੂਲ ਇਹ ਕਹਿੰਦੇ ਨੇ ਕਿ ਦੂਜੇ ਸਟੇਟ ਦੇ ਤੁਸੀਂ ਚੀਫ ਮਿਨਿਸਟਰ ਨੂੰ ਹੀ ਜਿਹੜਾ ਵਾ ਗਾਰਡ ਆਫ ਆਨਰ ਸਲੂਟ ਜਿਹੜੀ ਸਲਾਮੀ ਦੇ ਸਕਦੇ।
ਹੂੰ ਹੂੰ
ਤੇ ਮਨੀਸ਼ ਸਿਸੋਦੀਆ ਇੱਕ ਮਾਮੂਲੀ ਐਮਐਲਏ ਸੀ, ਜਿਹੜੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਤੁਸੀਂ ਉਹਨਾਂ ਨੂੰ ਵੀ ਸਲਾਮੀ ਦਿੰਦੇ ਰਹੇ ਨੇ।
ਹੂੰ ਹੂੰ
ਇਸ ਤੋਂ ਅੰਦਾਜ਼ਾ ਲੱਗਦਾ ਸੀ ਕਿ ਦਿੱਲੀ ਅਰਵਿੰਦ ਕੇਜਰੀਵਾਲ ਹੋਣੀ ਪੰਜਾਬ ਸਰਕਾਰ ਚਲਾ ਰਹੇ ਨੇ।
ਹੂੰ
ਪੰਜਾਬ ਦੇ ਵਿੱਚ DC, SSP, Punjab school education board ਦਾ ਚੇਅਰਮੈਨ, ਇੱਥੇ ਜਿਹੜੀਆਂ ਚੇਅਰਮੈਨੀਆਂ ਵੰਡੀਆਂ, ਰੇਰਾ ਦਾ ਚੇਅਰਮੈਨ, ਉਹ ਸਾਰੇ ਅਰਵਿੰਦ ਕੇਜਰੀਵਾਲ ਦੇ ਦੋਸਤ ਲੱਗੇ।
ਹੂੰ
ਪੁਲਿਸ ਦੇ ਵਿੱਚ ਉਹਨਾਂ ਦੇ ਦੋਸਤ, ਸਿਵਲ ਸਰਵਿਸ ਦੇ ਵਿੱਚ ਉਹਨਾਂ ਦੇ ਦੋਸਤ, ਕੰਟਰੋਲ ਹੀ ਉਹ ਕਰ ਰਹੇ ਸੀ। ਹੁਣ ਚੰਗੇ ਹੋਣ, ਜੇ ਹੁਣ ਅਕਲ ਆ ਗਈ ਹੋਵੇ ਆਮ ਆਦਮੀ ਪਾਰਟੀ ਨੂੰ, ਪੰਜਾਬ ਕਿਉਂਕਿ ਹੁਣ ਸਿਰਫ ਅੱਗੇ ਰਹਿ ਗਏ 24 ਮਹੀਨੇ ਰਹਿ ਗਏ ਨੇ ਆਮ ਆਦਮੀ ਪਾਰਟੀ, 24 ਮਹੀਨੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੀ ਕੰਮ ਕਰਨ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੇ ਐਮਐਲਏ ਜਾਂ ਮੰਤਰੀ ਇਹਨਾਂ ਨੂੰ ਤਾਂ ਕੰਮ ਕਰਦਾ ਅਰਵਿੰਦ ਕੇਜਰੀਵਾਲ ਉਹਨਾਂ ਨੇ ਟਾਈਮ ਨਹੀਂ ਦਿੱਤਾ।
ਹੂੰ ਹੂੰ ਹੂੰ
ਦਿੱਲੀ ਦੇ ਵਿੱਚ ਬੀਜੀ ਰੱਖਿਆ, ਮੱਧ ਪ੍ਰਦੇਸ਼ ਦੇ ਵਿੱਚ ਬੀਜੀ ਰੱਖਿਆ, ਹਿਮਾਚਲ 'ਚ ਬੀਜੀ ਰੱਖਿਆ, ਉੱਤਰਾਖੰਡ ਦੇ ਵਿੱਚ ਬੀਜੀ ਰੱਖਿਆ, ਛੱਤੀਸਗੜ੍ਹ ਦੇ ਵਿੱਚ ਬੀਜੀ ਰੱਖਿਆ, ਰਾਜਸਥਾਨ ਦੇ ਵਿੱਚ ਬੀਜੀ ਰੱਖਿਆ। ਤੇ ਇਸ ਕਰਕੇ ਇਹ ਜਿਹੜਾ ਆਮ ਆਦਮੀ ਪਾਰਟੀ ਵਾਸਤੇ ਝਟਕਾ। ਅਗਰ ਆਮ ਆਦਮੀ ਪਾਰਟੀ ਨੇ ਇੱਥੇ ਹਾਰੇ ਹੋਏ ਐਮਐਲਏ ਜਾ ਕੇ ਇੱਥੇ ਡੇਰੇ ਲਾ ਲਏ, ਠੀਕ ਹੈ, ਉਹਦੇ ਨਾਲ ਨੁਕਸਾਨ ਹੋ ਗਿਆ।
ਹੂੰ
ਹੁਣ ਆਤਸ਼ੀ ਇੱਕ ਐਮਐਲਏ ਸੀ ਤੇ ਉਹਨੂੰ ਮੌਕਾ ਮਿਲ ਗਿਆ, ਐਕਸੀਡੈਂਟਲ ਉਹ ਚੀਫ ਮਿਨਿਸਟਰ ਬਣ ਗਏ ਦਿੱਲੀ, ਤੇ ਪੰਜਾਬ ਦੇ ਅਫਸਰ ਉਹਦੇ ਨਾਲ ਡਿਸਕਸ ਕਰਕੇ ਪੰਜਾਬ ਦਾ ਬਜਟ ਬਣਾਉਂਦੇ ਸੀ। ਕਿ ਪੰਜਾਬ ਦੇ ਅਫਸਰਾਂ ਨੂੰ ਬਜਟ ਬਣਾਉਣਾ ਭੁੱਲ ਗਏ ਸੀ? ਪਹਿਲਾਂ ਵੀ ਤੇ ਬਜਟ ਬਣਾਉਂਦੇ ਰਹੇ ਨੇ, ਪਰ ਉਹ ਹਰ ਗੱਲ ਤੇ ਮਤਲਬ ਇਹਨਾਂ ਨੇ ਛਿੱਕ ਵੀ ਮਾਰਨੀ ਸੀ ਪੰਜਾਬ ਦੇ ਪੋਲੀਟੀਸ਼ੀਅਨਾਂ ਨੇ ਜਾਂ ਪੰਜਾਬ ਦੇ ਅਫਸਰਾਂ ਨੇ, ਅਰਵਿੰਦ ਕੇਜਰੀਵਾਲ ਨੂੰ ਪੁੱਛਦੇ ਸੀ ਜਾਂ ਰਾਘਵ ਚੱਢਾ ਸਾਹਿਬ ਨੂੰ ਪੁੱਛਦੇ ਸੀ ਜਾਂ ਸੰਦੀਪ ਪਾਠਕ ਸਾਹਿਬ ਨੂੰ ਪੁੱਛਦੇ ਸੀ। ਹਾਲਾਂਕਿ ਪੋਲੀਟੀਕਲ ਮਸਲਿਆਂ ਤੇ ਇਨਵੋਲਵਮੈਂਟ ਚਾਹੀਦੀ ਆ, ਪਰ ਜਿਹੜੇ ਪ੍ਰਸ਼ਾਸਨਿਕ ਤੌਰ ਤੇ ਗਵਰਨੈਂਸ ਚਲਾਉਣ ਵਾਸਤੇ ਅਰਵਿੰਦ ਕੇਜਰੀਵਾਲ ਸਮੇਤ ਜਿਹੜੀ ਸਮੁੱਚੀ ਟੀਮ ਸੀ, ਉਹ ਜਿਹੜੀ ਦਖਲਅੰਦਾਜ਼ੀ ਆ, ਉਹਦੇ ਕਰਕੇ ਹੀ ਪੰਜਾਬ ਦੀ ਜਨਤਾ ਖੁਸ਼ ਆ। ਲੇਕਿਨ ਅਗਰ ਇਹਨਾਂ ਨੇ ਹਜੇ ਵੀ ਜੇ ਨਾ ਸਬਕ ਲਿਆ ਤੇ ਲਾਜ਼ਮੀ ਤੌਰ ਤੇ ਪੰਜਾਬ ਦੇ ਵਿੱਚ 2027 ਦੇ ਵਿੱਚ ਆਮ ਆਦਮੀ ਪਾਰਟੀ ਦਾ ਨੁਕਸਾਨ ਪੂਰੀ ਤਰ੍ਹਾਂ ਹੋਊਗਾ। ਤੁਸੀਂ ਇੱਥੋਂ ਅੰਦਾਜ਼ਾ ਲਗਾ ਲਓ ਵੀ ਪੰਜਾਬ ਦੀ ਜਨਤਾ ਨੇ ਇਹਨਾਂ ਨੂੰ 13 ਚੋਂ ਸਿਰਫ 3 ਐਮਪੀ ਦਿੱਤੇ ਨੇ। ਅਗਰ ਸਹੀ ਮਾਇਨੇ ਦੇ ਵਿੱਚ ਜਿਹੜਾ ਅਗਰ ਇਹਨਾਂ ਨੇ ਚੰਗੀ ਸੀਟ ਵੋਟਾਂ ਨਾਲ ਸੀਟ ਜਿੱਤੀ, ਉਹ ਵੀ ਉਹ ਕਿਸਾਨ ਜਥੇਬੰਦੀ ਸਮਝੌਤਾ ਕਰਕੇ ਨੇ, ਉਹ ਸੰਗਰੂਰ ਜਿੱਤੇ ਨੇ। ਬਾਕੀ ਅਨੰਦਪੁਰ ਸਾਹਿਬ ਦਾ ਫਰਕ ਦੇਖ ਲਓ, ਉਹਦਾ ਫਰਕ ਦੇਖ ਲਓ ਹੁਸ਼ਿਆਰਪੁਰ ਦਾ। ਇਸ ਕਰਕੇ ਉਸ ਤੋਂ ਬਾਅਦ ਨਗਰ ਨਿਗਮਾਂ 'ਚ ਫਤਵਾ ਨਹੀਂ ਦਿੱਤਾ ਇਹਨਾਂ ਨੇ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਕੇ ਆਪਣੇ ਮੇਅਰ ਬਣਾਏ ਨੇ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪੰਜਾਬ ਦੀ ਜਨਤਾ ਇਹਨਾਂ ਤੋਂ ਖੁਸ਼ ਨਹੀਂ ਆ। ਤੇ ਜੇ ਦਿੱਲੀ ਵਾਲਿਆਂ ਨੇ ਸਬਕ ਨਾ ਲਿਆ, ਜੇ ਪੰਜਾਬ ਦੀ ਆਮ ਆਦਮੀ ਪਾਰਟੀ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਹਨਾਂ ਨੇ ਓਪਨ ਹੈਂਡ ਨਹੀਂ ਦਿੱਤੇ ਹੈਗੇ, ਤੇ ਕੋਈ ਸ਼ੱਕ ਨਹੀਂ ਹੈਗੇ ਜਿਵੇਂ ਦਿੱਲੀ ਦੇ ਵੱਡੇ ਵੱਡੇ ਚਿਹਰੇ ਹਾਰੇ ਨੇ, 2027 ਦੇ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ 'ਚ ਵੀ ਉਸੇ ਤਰ੍ਹਾਂ ਹੀ ਵੱਡੇ ਚਿਹਰੇ ਹਾਰ ਗਏ ਨੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਦੋਂ ਇਹਨਾਂ ਨੇ ਲਾਭ ਸਿੰਘ ਉਗੋ ਨੇ ਚਰਨਜੀਤ ਚੰਨੀ ਰਾਏ ਦੇ ਬੜੇ ਰੌਲਾ ਪਾਉਂਦੇ ਸੀ, ਤੇ ਉੱਥੇ ਪ੍ਰਵੇਸ਼ ਵਰਮਾ ਹੋਣਾ ਨੇ ਵੀ ਇਹਨੂੰ ਹਰਾਤਾ ਅਰਵਿੰਦ ਕੇਜਰੀਵਾਲ ਨੂੰ, ਤਰਵਿੰਦਰ ਸਿੰਘ ਬਰਮਾਹਾ ਨੇ ਮਨੀਸ਼ ਸਿਸੋਦੀਆ ਹਰਾ ਦਿੱਤਾ ਹੈਗਾ, ਤੇ ਲੋਕ ਅੱਜ ਵੀ ਖੁਸ਼ ਹੋਣਗੇ। ਇਲੈਕਸ਼ਨ ਦੇ ਵਿੱਚ ਖੁਸ਼ੀ ਮਨਾਉਣੀ ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ ਜਿਵੇਂ ਤੁਸੀਂ ਤਾਨੇ ਮਿਹਣੇ ਮਾਰਦੇ ਹੋ। ਇਸ ਕਰਕੇ ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ, ਪਰ ਇਹ ਜਸ਼ਨ ਮਨਾਉਂਦੇ। ਇੱਥੇ ਇੰਦਰਾ ਗਾਂਧੀ ਵੀ ਹਾਰ ਗਈ ਸੀ, ਇਹਦੇ 'ਚ ਕੋਈ ਨਹੀਂ, ਕਿਉਂਕਿ ਇਲੈਕਸ਼ਨ ਲੜਦੇ ਹੋ, ਇੱਕ ਨੇ ਜਿੱਤਣਾ ਹੁੰਦਾ, ਇੱਕ ਨੇ ਹਾਰਨਾ ਹੁੰਦਾ। ਲੇਕਿਨ ਪੰਜਾਬ ਵਾਸਤੇ ਇਹਨਾਂ ਨੂੰ ਸਬਕ ਮਿਲ ਗਿਆ ਹੈਗਾ ਕਿ ਤੁਹਾਨੂੰ ਹੰਕਾਰ ਧੌਣ ਚੋਂ ਕਿੱਲਾ ਕੱਢਣਾ ਕੱਢ ਕੇ ਪੰਜਾਬ ਦੀ ਜਨਤਾ ਦੇ ਕੰਮ ਕਰਨੇ ਚਾਹੀਦੇ। ਔਰ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਸਾਹਿਬ ਨੂੰ ਫਤਵਾ ਦਿੱਤਾ ਸੀ, ਅਰਵਿੰਦ ਕੇਜਰੀਵਾਲ ਸਾਹਿਬ ਜਾਂ ਉਹਨਾਂ ਦੇ ਹੋਰ ਲੀਡਰਾਂ ਨੂੰ ਫਤਵਾ ਨਹੀਂ ਦਿੱਤਾ ਸੀ। ਇਸ ਕਰਕੇ ਪੰਜਾਬ ਦੀ ਜਨਤਾ ਨੇ ਭਗਵੰਤ ਮਾਨ ਨੂੰ ਮਨਜ਼ੂਰ ਕੀਤਾ, ਦਿੱਲੀ ਦੀ ਜਨਤਾ ਨੂੰ, ਲੀਡਰਾਂ ਨੂੰ ਨਹੀਂ ਮਨਜ਼ੂਰ ਕੀਤਾ। ਦੂਜੀ ਗੱਲ ਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਧੜੇ ਬੜੇ ਬਣਾ ਦਿੱਤੇ ਨੇ। ਅਮਨ ਅਰੋੜਾ ਉਹ ਮੁੱਖ ਮੰਤਰੀ ਬਣਨ ਦੇ ਆਪ ਸੁਪਨੇ ਲੈ ਰਹੇ ਨੇ, ਕੁਲਦੀਪ ਸਿੰਘ ਧਾਲੀਵਾਲ ਸੁਪਨੇ ਲੈ ਰਹੇ ਨੇ, ਮੀਤ ਹੇਰ ਸੁਪਨੇ ਲੈ ਰਹੇ ਨੇ, ਹਰਜੋਤ ਸਿੰਘ ਬੈਂਸ ਸਾਹਿਬ ਸੁਪਨੇ ਲੈ ਰਹੇ ਨੇ, ਕੁਲਤਾਰ ਸਿੰਘ ਸੰਧਵਾਂ ਸੁਪਨੇ ਲੈ ਰਹੇ ਨੇ, ਇੰਦਰਬੀਰ ਸਿੰਘ ਨਿੱਝਰ ਹੋਣੀ ਸੁਪਨੇ ਲੈ। ਇਹ 6-7 ਆਮ ਆਦਮੀ ਪਾਰਟੀ ਦੇ ਵਿੱਚ ਵੀ ਮੁੱਖ ਮੰਤਰੀ ਤੁਰੇ ਫਿਰਦੇ ਨੇ। ਹੁਣ ਇਹਨਾਂ ਨੂੰ ਲੱਗਦਾ ਸੀ ਕਿ ਦਿੱਲੀ ਜਿੱਤਣ ਤੋਂ ਬਾਅਦ ਪੰਜਾਬ ਦੇ ਵਿੱਚ ਸ਼ਾਇਦ ਕੈਬਨਿਟ ਦੇ ਵਿੱਚ ਰੱਦੋ ਬਦਲ ਹੋ ਸਕਦਾ, ਲੇਕਿਨ ਹੁਣ ਤੇ ਅਰਵਿੰਦ ਕੇਜਰੀਵਾਲ ਹੁਣ ਆਪ ਹੀ 3000 ਤੋਂ ਜ਼ਿਆਦਾ ਵੋਟਾਂ ਦੇ ਨਾਲ ਹਾਰ ਗਏ। ਚਲੋ ਭਾਵੇਂ ਇੱਕ ਵੋਟ ਦੇ ਨਾਲ ਬੰਦਾ ਹਾਰੇ, ਹਾਰ ਹਾਰ ਹੀ ਹੁੰਦੀ ਆ, ਜਿੱਤ ਜਿੱਤ ਹੀ ਹੁੰਦੀ ਆ।
ਇਹਦੇ ਕਰਕੇ ਹੁਣ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਲੋਕਾਂ ਨੇ ਤੇ ਸਬਕ ਸਿਖਾ ਦਿੱਤਾ।
ਹੂੰ
ਤੇ ਜੇ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਹੰਕਾਰ ਕਰਪਸ਼ਨ ਕਰਦੇ ਨੇ, ਮਾਈਨਿੰਗ ਕਰ ਰਹੇ ਨੇ, ਮਾਫੀਆ ਚਲਾ ਰਹੇ ਨੇ, ਉਹਨਾਂ ਦੇ ਹਾਲਾਤ ਇਦਾਂ ਹੀ ਹੋਣੇ ਨੇ ਜਿਵੇਂ ਦਿੱਲੀ ਦੇ ਵਿੱਚ ਹੋਏ ਨੇ।
ਹੂੰ ਜੀ, ਔਰ ਲਗਭਗ 40 ਸੀਟਾਂ ਦਾ ਫਰਕ ਪੈ ਗਿਆ ਜੀ। 23 ਸੀਟਾਂ ਹੀ ਹਿੱਸੇ ਵਿੱਚ ਨਜ਼ਰ ਆ ਰਹੀਆਂ ਨੇ, 22 23 ਆਮ ਆਦਮੀ ਪਾਰਟੀ ਦੀਆਂ, ਤੇ ਕਿਸੇ ਇੱਕ ਵਿਧਾਨ ਸਭਾ ਦੇ ਅਗਲੇ ਪਲਾਨ ਦੇ ਵਿੱਚ 40 ਸੀਟਾਂ ਦਾ ਫਰਕ ਪੈ ਜਾਵੇ ਤੇ ਬਹੁਤ ਵੱਡੀ ਗੱਲ ਹੁੰਦੀ ਹੈ।
ਜੀ।
ਯਾਨੀ ਕਿ 10-12 ਸਾਲ ਦਾ ਪਹਿਲਾਂ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਰਾਜ ਕੀਤਾ ਹੈ, ਉਹ 40 ਸੀਟਾਂ ਦਾ ਫਰਕ ਪਾਵੇਗਾ ਇਹ ਅਰਵਿੰਦ ਕੇਜਰੀਵਾਲ ਨੇ ਵੀ ਅੰਦਾਜ਼ਾ ਨਹੀਂ ਸੀ ਲਾਇਆ, ਕਿਉਂਕਿ ਉਹ ਆਪਣੇ ਮੂੰਹੋਂ ਪ੍ਰਚਾਰ ਕਰਦੇ ਆਏ ਤਾਂ ਮੰਨ ਰਹੇ ਸੀ ਕਿ ਸਾਡੀਆਂ ਸੀਟਾਂ ਜਿਹੜੀਆਂ ਨੇ ਹੁਣ 65, 67 ਜਾਂ 62 ਵਾਲੇ ਖਾਨੇ 'ਚ ਨਹੀਂ ਰਹਿਣੀਆਂ, ਉਹ 50 ਤੋਂ ਥੱਲੇ 45 ਕੁ ਮੰਨ ਕੇ ਚੱਲਦੇ ਸੀ, ਉਹ 45 50 ਦੇ ਵਿਚਾਲੇ ਰਹਿਣਗੀਆਂ, ਪਰ ਉਦੋਂ ਵੀ ਕਿਤੇ ਜ਼ਿਆਦਾ ਥੱਲੇ ਡਿੱਗੇ, ਉਦੋਂ ਵੀ 50% ਹੋਰ ਥੱਲੇ ਡਿੱਗੇ।
ਦੇਖੋ, ਇਹਨਾਂ ਨੇ ਡਰਾਮੇ ਜ਼ਿਆਦਾ ਕਰਦੇ ਸੀ ਨੇ। ਬੇਸਿਕਲੀ ਇਹਨਾਂ ਨੇ ਪੋਲਿਟਿਕਸ ਨੂੰ ਡਰਾਮਾ ਸਮਝਿਆ, ਸਟੰਟ ਸਮਝਿਆ, ਚੋਣ ਸਟੰਟ ਸੀ।
ਹੂੰ
ਪਹਿਲਾਂ ਹੀ ਕਹਿ ਦਿੰਦੇ ਸੀ ਕਿ ਅਸੀਂ ਸਾਡੇ ਜੀ 15 ਐਮਐਲਏ ਖਰੀਦਣ ਤੇ 15-15 ਕਰੋੜ ਰੁਪਏ ਲਾ ਦੇ ਕਿਸੇ ਐਮਐਲਏ ਨਾਲ।
ਹੂੰ
ਪੰਜਾਬ 'ਚ ਵੀ ਇਹੀ ਤੁਸੀਂ ਜੀ ਆਪਰੇਸ਼ਨ ਲੋਟਸ ਚਲਾ ਦਿੱਤਾ, ਪੰਜਾਬ ਪੁਲਿਸ ਤੁਹਾਡੀ, ਪੰਜਾਬ ਸਰਕਾਰ ਤੁਹਾਡੀ, ਪੰਜਾਬ ਵਿਜੀਲੈਂਸ ਤੁਹਾਡੀ, ਤੇ ਹੁਣ ਤੱਕ ਫੜੇ ਕਿਉਂ ਨਹੀਂ?
ਹੂੰ ਹੂੰ
3 ਸਾਲ ਹੋ ਗਏ।
ਹੂੰ
ਇਹ ਜਿਹੜੇ ਨੇ ਝੂਠ ਆਮ ਆਦਮੀ ਪਾਰਟੀ ਨੇ ਬਹੁਤ ਫੈਲਾਇਆ ਸੀ। ਜੇ ਸੱਚ ਤੇ ਪੰਜਾਬ ਦੀ ਜਨਤਾ ਜਾਂ ਦੇਸ਼ ਦੀ ਜਨਤਾ ਤਾਂ ਮੰਨੂਗੀ ਨਾ ਜੇ ਤੁਸੀਂ ਬੰਦੇ ਫੜੇ ਹੋਣ।
ਹੂੰ ਹੂੰ
3 ਸਾਲਾਂ ਤੋਂ ਤੁਸੀਂ ਪੰਜਾਬ 'ਚ ਇੱਕ ਵੀ ਬੰਦਾ ਨਹੀਂ ਫੜਿਆ, ਪਰਚਾ ਤੁਸੀਂ ਨਹੀਂ ਦਰਜ ਕੀਤਾ ਗਿਆ, ਤੇ ਫਿਰ ਤਾਂ ਅਸੀਂ ਝੂਠ ਹੀ ਮੰਨਾਂਗੇ।
ਹੂੰ ਹੂੰ
ਦਿੱਲੀ ਦੇ ਵਿੱਚ ਵੀ ਸਾਡੇ ਐਮਐਲਏ ਖਰੀਦ ਲੈਣੇ ਜੀ, ਹਨਾ। ਇਹਨਾਂ ਦਾ ਇਰਾਦਾ ਸੀ ਕਿ ਸਾਨੂੰ 40-45 ਸੀਟਾਂ ਆ ਜਾਣਗੀਆਂ ਵਾ, ਬੀਜੇਪੀ ਨੇ ਸਰਕਾਰ ਤੋੜ ਦੇਣੀ ਹੈ, ਇਸ ਕਰਕੇ ਅਸੀਂ ਪਹਿਲਾਂ ਹੀ ਇਹ ਲੋਕਾਂ ਨੂੰ ਗੁੰਮਰਾਹ ਕਰ ਦਈਏ ਵਿੱਚੋਂ, ਹਾਂ ਹਨਾ।
ਹੂੰ ਜਚਾਉਣਾ ਸ਼ੁਰੂ ਕਰ ਹੂੰ
ਪਤਾ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਸਾਡੀ ਹਾਰ ਹੋ ਰਹੀ ਹੈ, ਕਰਤੂਤਾਂ ਦਾ ਪਤਾ ਲੱਗ ਜਾਂਦਾ ਹੁੰਦਾ ਬੰਦੇ ਨੂੰ।
ਹੂੰ
ਹੁਣ ਰਹੀ ਗੱਲ ਕਿ ਜਿਹੜੀ ਕਿਉਂਕਿ 27 ਸਾਲ ਬਾਅਦ ਬੀਜੇਪੀ ਨੇ ਉੱਥੇ ਉਹਨਾਂ ਨੂੰ ਸਰਕਾਰ ਲੋਕਾਂ ਨੇ ਦਿੱਤੀ, ਕਿਉਂਕਿ ਪਹਿਲਾਂ 3 ਟਰਮਾਂ 15 ਸਾਲ ਜਿਹੜੀ ਸਰਕਾਰ ਆ ਉਹ ਸ਼ੀਲਾ ਦੀਕਸ਼ਤ ਦੀ ਰਹੀ ਆ, 12 ਸਾਲ ਜਿਹੜੀ ਸਰਕਾਰ ਆ ਉਹ ਅਰਵਿੰਦ ਕੇਜਰੀਵਾਲ ਦੀ ਰਹੀ ਆ।
ਹੂੰ ਹੂੰ
ਪਹਿਲਾਂ ਨਿੰਜਾ ਦੇ ਦੀ ਤੇ ਫਿਰ ਆ ਜਿਹੜੇ 5-5 ਸਾਲ ਦੀਆਂ 2 ਟਰਮਾਂ।
ਹੂੰ ਹੂੰ
ਹੁਣ 27 ਸਾਲ ਬਾਅਦ ਜਿਹੜੇ ਨਾ ਉਹ ਬੀਜੇਪੀ ਦੀ ਵਾਪਸੀ ਹੋਈ ਆ। ਦੂਜੀ ਗੱਲ ਕਿ ਇਹਨਾਂ ਕੋਲ ਅਗਰ ਪਹਿਲਾਂ ਇਹਨਾਂ ਦੀਆਂ 23 ਸੀਟਾਂ ਸੀ, ਕਾਂਗਰਸ ਪਾਰਟੀ ਨੇ ਬਹੁਤ ਵੱਡੀ ਗਲਤੀ ਕੀਤੀ ਜੋ ਇਹਨਾਂ ਨੂੰ ਜਿਹੜਾ ਸਮਰਥਨ ਦਿੱਤਾ 2014 ਦੇ ਵਿੱਚ, ਤੇ ਉਹ ਜਿਹੜਾ ਆਮ ਆਦਮੀ ਕਾਂਗਰਸ ਪਾਰਟੀ ਜਿਹੜਾ ਵਰਕਰ ਸੀ, ਜਿਹੜੀ ਇਹਨਾਂ ਦੀ ਨਿੱਜਾ ਦੇ ਦੀ ਸਰਕਾਰ ਸੀ, ਉਹ ਕਾਂਗਰਸ ਪਾਰਟੀ ਦਾ ਵਰਕਰ ਸਾਰਾ ਆਮ ਆਦਮੀ ਪਾਰਟੀ ਦੇ ਲੜ ਲਾ ਦਿੱਤਾ। ਉਹ ਉਦੋਂ ਰਾਹੁਲ ਗਾਂਧੀ ਜਾਂ ਸੋਨੀਆ ਗਾਂਧੀ ਜਿਹੜਾ ਵੀ, ਉਹ ਸਭ ਤੋਂ ਵੱਡਾ ਉਹਨਾਂ ਦੀ ਗਲਤੀ ਸੀ, ਜਿਹੜੀ ਉਹ ਗਲਤੀ ਹਜੇ ਤੱਕ ਉਹਨਾਂ ਨੂੰ ਭੁਗਤਣੀ ਪੈ ਰਹੀ ਆ।
ਹੂੰ ਹੂੰ
ਦੂਜੀ ਗੱਲ ਹੈ ਕਿ ਫਿਰ ਇਹਨਾਂ ਦੀਆਂ 5-5 ਟਰਮਾਂ, ਪਹਿਲੀ 2015 ਦੇ ਵਿੱਚ ਇਹਨਾਂ ਨੂੰ 68 ਸੀਟਾਂ ਆਈਆਂ ਸੀ, ਬੀਜੇਪੀ ਦੀਆਂ 3 ਸੀਟਾਂ ਆਈਆਂ। ਟਿੱਚਰਾਂ ਕਰਦੇ ਸੀ ਕਿ 3 ਐਮਐਲਏ ਤੇ ਦਿੱਲੀ ਦੇ ਵਿੱਚ ਕਾਰਾਂ ਦੀ ਜ਼ਰੂਰਤ ਨਹੀਂ, ਇੱਕੋ ਟੈਂਪੂ ਤੇ ਬੈਠ ਕੇ ਜਾ ਸਕਦੇ।
ਹੂੰ ਹੂੰ
ਫਿਰ ਗੱਲ ਆ ਗਈ 2020 ਦੇ ਵਿੱਚ, ਉਦੋਂ ਉਹਨਾਂ ਦੀਆਂ 62 ਸੀਟਾਂ ਰਹੀਆਂ, ਉਹਦਾ ਪਰਫਾਰਮੈਂਸ ਸਹੀ।
ਹੂੰ ਹੂੰ
ਲੇਕਿਨ ਹੁਣ ਜਿਹੜਾ ਰਿਜ਼ਲਟ ਇਸ ਟਾਈਮ ਆਇਆ, ਉਹਦੇ ਚ ਕੀ ਹੈ ਕਿ ਬੀਜੇਪੀ ਹੁਣ ਤੱਕ 45 ਸੀਟਾਂ ਜਿਹੜੀਆਂ ਨੇ ਉਹ ਲੈ ਕੇ ਚੁੱਕੀ, ਉਹਨਾਂ ਨੂੰ 47 ਸੀਟਾਂ ਦਾ ਫਾਇਦਾ ਹੋਇਆ।
ਹੂੰ ਹੂੰ
ਠੀਕ ਹੈ, ਆਮ ਆਦਮੀ ਪਾਰਟੀ ਜਿਹੜੀਆਂ 21 ਸੀਟਾਂ, ਜਿਹਨਾਂ ਕਿ ਬਹੁਤ ਜ਼ਿਆਦਾ ਹੁਣ ਫਰਕ ਪੈ ਚੁੱਕਾ, ਮਤਲਬ ਦਿੱਲੀ ਦੇ ਵਿੱਚ ਸਰਕਾਰ ਬੀਜੇਪੀ ਦੀ ਬਣ ਚੁੱਕੀ ਹੈਗੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਰਵਿੰਦ ਕੇਜਰੀਵਾਲ ਦੀ ਜਿਹੜੀ ਆ ਨੈਗੇਟਿਵ ਜਿਹੜੀ ਪੋਲਿਟਿਕਸ ਆ, ਉਹ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਨੁਕਸਾਨ ਦੇ ਵਿੱਚ ਲੈ ਡੁੱਬੀ, ਕਿਉਂਕਿ ਇਹਨਾਂ ਨੇ ਕਿਸੇ ਨੇ ਵੀ ਅਸਤੀਫਾ ਨਹੀਂ ਦਿੱਤਾ।
ਜੀ
ਨੈਤਿਕਤਾ ਦਾ ਪਾਠ ਇਹਨਾਂ ਲੋਕਾਂ ਨੂੰ ਪੜ੍ਹਾਉਂਦੇ ਰਹੇ, ਆਪ ਨਹੀਂ ਪੜ੍ਹਿਆ ਗਿਆ।
ਹੂੰ ਅਰਵਿੰਦ ਕੇਜਰੀਵਾਲ ਤੇ ਭਵਿੱਖਬਾਣੀਆਂ ਵੀ ਬਹੁਤ ਕਰਦੇ ਸੀ, ਨੈਸ਼ਨਲ ਚੈਨਲਾਂ ਦੇ ਸਾਹਮਣੇ ਬਹਿ ਕੇ ਕਹਿੰਦੇ ਲਿਆਓ, ਐਂਕਰ ਨੂੰ ਕਹਿਣਾ ਕਿ ਲਿਆਓ ਕਾਪੀ ਲਿਆਓ, ਲਿਖ ਕੇ ਦਿੰਨੇ, ਇੰਨੀਆਂ ਸੀਟਾਂ ਵੱਟ ਤੇ ਪਈਆਂ। ਇਸ ਵਾਰੀ ਉਹ ਵੀ ਨਹੀਂ ਚੱਲਿਆ।
ਹਾਂ, ਇਹ ਕਹਿੰਦੇ ਰਹਿੰਦੇ ਕਿ ਮੇਰੇ ਵੀ 32 ਦੰਦ ਨੇ, ਉਹਨਾਂ ਦੇ ਵੀ 32 ਦੰਦ ਨੇ, ਯਾਰ ਕੀ 32 ਦੰਦ 32 ਸੀਟਾਂ ਨਹੀਂ ਆਈਆਂ ਹੈਗੀਆਂ ਨਾ।
ਹੂੰ ਹੂੰ
ਇਹ ਗੱਲਾਂ ਹਰ ਵੱਲ ਨਾ ਕਹਿੰਦੇ ਨੇ ਕਿ ਗੱਲਾਂ ਨਹੀਂ ਵਾਰ-ਵਾਰ ਨਹੀਂ ਚੜ੍ਹਦੀ ਹੈਗੀ।
ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੱਲੀ। ਹੂੰ
ਇਸ ਕਰਕੇ ਹੁਣ ਬੋਲੇ ਨਹੀਂ, ਹੁਣ ਲਿਖ ਕੇ ਕਿਸੇ ਨੂੰ ਦਿੱਤਾ ਨਹੀਂ ਹੈਗਾ, ਕਿਉਂਕਿ ਲੋਕ ਜਾਣ ਚੁੱਕੇ ਸੀ ਦਿੱਲੀ ਦੀ ਜਨਤਾ ਨੇ, ਕਿਉਂਕਿ ਕਰਪਸ਼ਨ ਕੀਤੀ ਹੈਗੀ, ਸ਼ਰੇਆਮ ਕਰਪਸ਼ਨ ਕੀਤੀ ਹੈਗੀ ਆ।
ਹੂੰ
ਤੇ ਤੁਸੀਂ ਜ਼ਮਾਨਤਾਂ ਤੇ ਆ ਕੇ ਇਵੇਂ ਕਹਿੰਦੇ ਸੀ ਜਿਵੇਂ ਬੜੀ ਵੱਡੀ ਕਿਸੇ ਕਾਰਗਲ ਜਿੱਤ ਕੇ ਆਏ ਨੇ।
ਹੂੰ
ਜੇ ਦੂਜੀ ਪਾਰਟੀ ਦੇ ਜੇ ਕੋਈ ਬੰਦੇ ਨੂੰ ਫੜਿਆ ਜਾਂਦਾ ਸੀ, ਜ਼ਮਾਨਤ ਮਿਲਦੀ, ਤੇ ਕਹਿੰਦੇ ਕਿ ਨਹੀਂ ਨਹੀਂ ਜੀ, ਇਹ ਤੇ ਨਹੀਂ ਜੀ, ਇਹ ਤੇ ਚੋਰ ਆ, ਇਹ ਠੱਗ ਆ। ਤੇ ਜਦੋਂ ਆਪ ਭ੍ਰਿਸ਼ਟਾਚਾਰ ਦੇ ਕੇਸਾਂ ਵਿੱਚ ਜ਼ਮਾਨਤ ਲੈ ਕੇ ਆਉਂਦੇ ਤੇ ਜਸ਼ਨ ਮਨਾਉਂਦੇ ਰਹੇ, ਢੋਲ ਵਜਾਉਂਦੇ ਰਹੇ। ਤੇ ਇਸ ਕਰਕੇ ਲੋਕਾਂ, ਦਿੱਲੀ ਦੇ ਲੋਕ ਨੇ, ਉੱਥੇ ਲੋਕ ਭਾਂਤ ਭਾਂਤ ਦੀ ਲੱਕੜੀ ਬੈਠੀ ਔਰ ਸਿਆਣੇ ਲੋਕ ਨੇ, ਪੰਜਾਬੀਆਂ ਵਾਂਗੂ ਜਜ਼ਬਾਤੀ ਨਹੀਂ ਹੈਗੇ ਕਿ ਧੌਣ ਚੋਂ ਕਿੱਲਾ ਕੱਢਣਾ। ਉੱਥੇ ਤੇ ਸਿਰਫ ਤੇ ਸਿਰਫ ਦੇਖਦੇ ਨੇ ਕਿ ਡਿਵੈਲਪਮੈਂਟ ਕੀ ਹੈ। ਇਹਨਾਂ ਕੋਲ ਡਿਵੈਲਪਮੈਂਟ ਅਸਲ ਦੇ ਵਿੱਚ ਨਹੀਂ ਹੋਈ। ਔਰ ਜਿਹੜਾ ਦਿੱਲੀ ਦੇ ਨਾਲ ਪਹਿਲਾਂ ਸੈਂਟਰ ਸਰਕਾਰ ਦੇ ਨਾਲ ਪੰਗੇ, ਫਿਰ ਦਿੱਲੀ ਦੇ ਲੈਫਟੀਨੈਂਟ ਗਵਰਨਰ ਨਾਲ ਪੰਗੇ, ਉਹਦੇ ਕਰਕੇ ਆਮ ਆਦਮੀ ਪਾਰਟੀ ਦਾ ਨੁਕਸਾਨ ਹੋਇਆ। ਔਰ ਦੂਜਾ 12 ਸਾਲ ਦੀ ਐਂਟੀ ਇਨਕੰਬੈਂਸੀ ਵੀ ਇੱਕ ਵੱਡੀ ਵਜ੍ਹਾ ਹੋ ਸਕਦੀ ਕਿ ਸਿਵਾਏ ਤੁਸੀਂ ਨੈਗੇਟਿਵ ਪੋਲਿਟਿਕਸ ਤੋਂ ਇਲਾਵਾ, ਝੂਠ ਫਰੇਬ ਤੋਂ ਇਲਾਵਾ ਹੋਰ ਤੁਸੀਂ ਕੋਈ ਸਿਆਸਤ ਨਹੀਂ ਕੀਤੀ।
ਹੂੰ
ਤੁਸੀਂ ਸਿਰਫ ਤੇ ਸਿਰਫ ਪ੍ਰਧਾਨ ਮੰਤਰੀ ਦੀ ਡਿਗਰੀ ਨੂੰ ਲੈ ਕੇ ਜਾਂ ਹੋਰ ਕੁਝ ਕਰਦੇ ਰਹਿ ਗਏ। ਦਿੱਲੀ ਦੀ ਜਨਤਾ ਨੇ ਤੁਹਾਨੂੰ ਡਿਵੈਲਪਮੈਂਟ ਦੇ ਤੌਰ ਤੇ ਚੁਣਿਆ ਸੀ, ਤੁਸੀਂ ਨਹੀਂ ਕੀਤੀ। ਔਰ ਪੰਜਾਬ ਦੇ ਵਿੱਚ ਵੀ ਲੋਕੀ ਅਕਾਲੀ ਬੀਜੇਪੀ ਤੋਂ ਲੋਕ ਅੱਕੇ ਸੀ, ਤੁਸੀਂ ਤੁਹਾਨੂੰ ਜਿਤਾਇਆ, ਤੁਸੀਂ ਸਮਝਿਆ ਕਿ ਅਸੀਂ ਬੜੇ ਹਰਮਨ ਪਿਆਰੇ ਹੋ ਗਏ ਨੇ।
ਹੂੰ ਹੂੰ
ਇਹ ਜਿਹੜੇ ਮੈਨੂੰ ਇਹ ਲੱਗਦਾ ਹੈ ਕਿ ਹਾਲਾਂਕਿ ਚਲੋ 24 ਮਹੀਨੇ ਬਾਕੀ ਨੇ, ਪਰ ਸ਼ੁਰੂਆਤ ਜਿਹੜੀ ਆ ਉਹ ਦਿੱਲੀ ਤੋਂ ਹੋਈ ਹੈ। ਅਗਰ ਆਮ ਆਦਮੀ ਪਾਰਟੀ ਪੰਜਾਬ ਵਿੱਚ ਨਾ ਸੁਧਰੀ, ਨਾ ਇਹਨਾਂ ਨੇ ਠੱਗੀ ਠੋਰੀ ਵਾਲੇ ਭ੍ਰਿਸ਼ਟਾਚਾਰ ਹੰਕਾਰ ਤੋਂ ਨਾਤਾ ਤੋੜਿਆ, ਤੇ ਇਹਨਾਂ ਦੇ ਵੀ ਕੋਈ ਚੰਗੇ ਜਿਹੜੇ ਦਿਨ ਉਹ ਨਹੀਂ ਦਿਖਾਈ ਦੇ ਰਹੇ ਹੈਗੇ।
ਹੂੰ
ਜਿਵੇਂ ਆਮ ਆਦਮੀ ਪਾਰਟੀ ਦੇ ਪੰਜਾਬ 'ਚ ਐਮਐਲਏ ਗੈਂਗਸਟਰਾਂ ਨਾਲ ਮਿਲੇ ਹੋਏ ਨੇ, ਮਾਫੀਏ ਦੇ ਨਾਲ ਮਿਲੇ ਹੋਏ ਨੇ, ਨੁਕਸਾਨ ਇੱਥੇ ਵੀ ਸਿਆਸੀ ਤੌਰ ਤੇ ਆਮ ਆਦਮੀ ਪਾਰਟੀ ਦਾ ਚੰਗਾ ਹੋਣ ਵਾਲਾ ਦਿਖਾਈ ਦੇ ਰਿਹਾ, ਕਿਉਂਕਿ ਨਗਰ ਨਿਗਮ ਚੋਣਾਂ ਦੇ ਵਿੱਚ ਔਰ ਲੋਕ ਸਭਾ ਚੋਣਾਂ ਦੇ ਵਿੱਚ ਸਪਸ਼ਟ ਹੋ ਚੁੱਕਾ।
ਹੂੰ
ਹੁਣ ਸਭ ਤੋਂ ਵੱਡੀ ਗੱਲ ਹੈ ਕਿ ਅਰਵਿੰਦ ਕੇਜਰੀਵਾਲ ਕੌਮੀ ਕਨਵੀਨਰ ਕੀ ਅਹੁਦਾ ਛੱਡਣਗੇ?
ਹੂੰ ਹੂੰ ਹੂੰ
ਇਹ ਆਪਣੇ ਆਪ 'ਚ ਵੱਡਾ ਸਵਾਲ ਆ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਬੀਜੇਪੀ ਦੀ ਸਰਕਾਰ ਬਣ ਚੁੱਕੀ, ਡਬਲ ਇੰਜਨ ਦੀ ਸਰਕਾਰ ਬਣ ਚੁੱਕੀ, ਤੇ ਆਮ ਆਦਮੀ ਪਾਰਟੀ ਵਾਸਤੇ ਹੋਰ ਵੀ ਮੁਸੀਬਤ ਹੋਏਗੀ। ਔਰ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਟੁੱਟ ਵੀ ਜਾਵੇ, ਕਿਉਂਕਿ ਕਾਂਗਰਸ ਪਾਰਟੀ, ਬੀਜੇਪੀ ਵਰਗੀਆਂ ਪਾਰਟੀਆਂ 100-100 ਸਾਲ ਪੁਰਾਣੀਆਂ ਨੇ।
ਹੂੰ
ਇਹ ਹਜੇ ਸਿਰਫ ਤੇ ਸਿਰਫ 12-13 ਸਾਲ ਪਾਰਟੀ ਪੁਰਾਣੀ ਆ, ਉਹਦੇ 'ਚ ਬਹੁਤੇ ਉਹ ਲੀਡਰ ਸੀ ਜਿਨ੍ਹਾਂ ਨੂੰ ਉੱਥੇ ਕਾਂਗਰਸ ਜਾਂ ਬੀਜੇਪੀ ਪਾਰਟੀ ਨੇ ਟਿਕਟਾਂ ਨਹੀਂ ਦਿੱਤੀਆਂ। ਇਹਨਾਂ ਨੇ ਇੱਕ ਆਪਣਾ ਧੜਾ ਬਣਾ ਲਿਆ ਔਰ ਇਹਨਾਂ ਦੀ ਵੀ ਕੋਈ ਵਿਚਾਰਧਾਰਾ ਨਹੀਂ, ਇਸ ਪਾਰਟੀ ਦੀ ਕੋਈ ਵਿਚਾਰਧਾਰਾ ਨਹੀਂ। ਇਸ ਟਾਈਮ ਇੰਡੀਆ ਦੇ ਵਿੱਚ ਜਿੰਨੀਆਂ ਪੋਲੀਟੀਕਲ ਪਾਰਟੀਆਂ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ ਕਾਂਗਰਸ, ਚਾਹੇ ਉਹ ਬੀਜੇਪੀ ਆ, ਇਹ ਸਾਰੀਆਂ ਪਾਰਟੀਆਂ ਦੀ ਆਪ ਕੋਈ ਵਿਚਾਰਧਾਰਾ ਨਹੀਂ ਗੀ। ਇੱਕ ਉਹਦਾ ਬਾਂਹ ਫੜੀ, ਕਿਸੇ ਦਾ ਸਿਰ ਫੜਿਆ, ਕਿਸੇ ਦੀ ਲੱਤ ਫੜੀ, ਕਿਸੇ ਦਾ ਪੈਰ ਫੜਿਆ, ਕਿਸੇ ਦਾ ਅੰਗੂਠਾ ਫੜਿਆ, ਇਕੱਠੇ ਕਰਕੇ ਹਰ ਇੱਕ ਨੇ ਵਾਸ਼ਿੰਗ ਮਸ਼ੀਨ ਲਾ ਕੇ ਰੱਖੀ ਸੀ। ਤੇ ਪੰਜਾਬ ਦੇ ਵਿੱਚ ਵੀ ਜਿਹੜੇ ਇਸ ਟਾਈਮ 92 ਐਮਐਲਏ, 92 ਤਿੰਨ ਹੋਰ 95 ਐਮਐਲਏ, 95 ਐਮਐਲਏ ਚੋਂ ਅਗਰ ਗੱਲ ਕੀਤੀ 60 ਤੋਂ ਜ਼ਿਆਦਾ ਉਹ ਐਮਐਲਏ ਜਿਨ੍ਹਾਂ ਦਾ ਪਿਛੋਕੜ ਅਕਾਲੀ ਤੇ ਕਾਂਗਰਸੀ ਹੈਗਾ। ਇਸ ਕਰਕੇ ਇੱਥੇ ਵੀ ਜਿਨ੍ਹਾਂ ਲੋਕਾਂ ਨੂੰ ਅਕਾਲੀ ਜਾਂ ਕਾਂਗਰਸ ਟਿਕਟ ਨਹੀਂ ਦਿੱਤੀ, ਉੱਥੇ ਆਮ ਆਦਮੀ ਪਾਰਟੀ ਜੁੜ ਕੇ ਉਹ ਐਮਐਲਏ ਬਣ ਗਏ। ਇਹਨਾਂ ਦਾ ਵੀ ਮਕਸਦ ਜਿਵੇਂ ਪੋਲੀਟੀਕਲ ਪਾਰਟੀਆਂ, ਦੂਜੀਆਂ ਰਵਾਇਤੀ ਪਾਰਟੀਆਂ, ਇਹਨਾਂ ਨੂੰ ਵੀ ਸੱਤਾ ਦੀ ਭੁੱਖ ਸੀ। ਇਸ ਕਰਕੇ ਕਿਸੇ ਪੋਲੀਟੀਕਲ ਪਾਰਟੀ ਦੀ ਵਿਚਾਰਧਾਰਾ ਨਹੀਂ ਆ। ਹੁਣ ਸਭ ਤੋਂ ਵੱਡੀ ਗੱਲ ਕਿ ਇਹ ਕਿਤੇ ਪਾਰਟੀ ਖੇਰੂ ਖੇਰੂ ਨਾ ਹੋ ਜੇ, ਕਿਉਂਕਿ ਹੁਣ ਮਨੀਸ਼ ਇਹ ਜਿਹੜਾ ਵਾ ਅਗਲਾ ਕੌਣ ਬਣੂਗਾ, ਪ੍ਰਧਾਨ ਕੌਣ ਬਣੂਗਾ, ਕਨਵੀਨਰ ਉਹ ਹੀ ਰਹਿਣਗੇ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੂੰ ਪੰਜਾਬ ਉੱਥੋਂ ਦਿੱਲੀ ਦੀ ਜਨਤਾ ਨੇ ਰਿਜੈਕਟ ਕਰ ਦਿੱਤਾ ਹਨਾ, ਤੁਹਾਨੂੰ ਐਮਐਲਏ ਵੀ ਰਿਜੈਕਟ ਕਰ ਦਿੱਤਾ ਹੈਗਾ। ਇਹ ਇੱਕ ਆਪਣੇ ਆਪ 'ਚ ਇੱਕ ਪਾਰਟੀ ਦੇ ਜਿਹੜਾ ਕਨਵੀਨਰ ਹੁੰਦਾ ਜਾਂ ਪਾਰਟੀ ਦਾ ਜਿਹੜਾ ਮੁੱਖ ਮੰਤਰੀ ਤਿੰਨ ਦਫਾ ਰਹਿ ਚੁੱਕੇ, ਉਹਦੇ ਵਾਸਤੇ ਇੱਕ ਵੱਡਾ ਝਟਕਾ। ਹੁਣ ਜਿਹੜੇ ਪੰਜਾਬ ਦੇ ਲੋਕ ਅਹਿਸਾਸ ਕਰ ਰਹੇ ਨੇ ਕਿ ਕਿਤੇ ਦਿੱਲੀ ਦੇ ਜਿਹੜੇ ਹਾਰੇ ਹੋਏ ਲੀਡਰ ਉਹ ਇੱਥੇ ਆ ਕੇ ਪੰਜਾਬ 'ਚ ਡੇਰੇ ਨਾ ਲਗਾ ਲੈਣ। ਜੇ ਪੰਜਾਬ ਦੇ ਵਿੱਚ ਉਹਨਾਂ ਆ ਕੇ ਡੇਰੇ ਲਗਾ ਲਏ ਤੇ ਲਾਜ਼ਮੀ ਤੌਰ ਤੇ ਜਦੋਂ 2027 ਦੇ ਵਿੱਚ ਵੋਟਾਂ ਪੈਣਗੀਆਂ, ਰਿਜ਼ਲਟ ਆਉਣਗੇ ਤੇ 95 ਚੋਂ ਸ਼ਾਇਦ 5 ਬਣਾ ਜਿੱਤਣ ਫਿਰ, ਕਿਉਂਕਿ ਪੰਜਾਬੀ ਜਿਹੜੇ ਨੇ ਜਿੰਨੇ ਚਾਵਾਂ ਦੇ ਨਾਲ ਘੋੜੀ ਤੇ ਚੜਾਉਂਦੇ ਨੇ, ਫਿਰ ਗਲ ਦੇ ਵਿੱਚ ਹਾਰ ਪਾ ਕੇ ਜਿਹੜੇ ਨੇ ਉਹ ਫਿਰ ਉਤਾਰਦੇ ਨੇ ਉਹਨਾਂ ਦਾ।
ਜੀ ਇਹ ਤਾਂ ਰਹੀ ਆਮ ਆਦਮੀ ਪਾਰਟੀ ਦੀ ਆਪਣੀ ਕਾਰਗੁਜ਼ਾਰੀ ਦੇ ਕਰਕੇ ਇਸ ਨਤੀਜੇ ਤੇ ਪੁੱਜਣ ਦੀ ਗੱਲ। ਅਖੀਰ 'ਚ ਆਪਾਂ ਇੱਥੇ ਇੱਕ ਉਹ ਵੀ ਟਿੱਪਣੀ ਤੁਹਾਡੇ ਤੋਂ ਲੈਣਾ ਚਾਹਾਂਗੇ ਕਿ ਬੀਜੇਪੀ ਦੇ ਉੱਤੇ ਜਿਹੜੇ ਦੋਸ਼ ਲਾਏ ਆਮ ਆਦਮੀ ਪਾਰਟੀ ਨੇ, ਕੁਝ ਦੋਸ਼ ਤਾਂ ਹੋ ਸਕਦਾ ਡਰਾਮੇਬਾਜ਼ੀ ਹੋਵੇ, ਪਰ ਕੁਝ ਦੋਸ਼ ਤਾਂ ਜਿਹੜੇ ਹੈ ਉਹਨਾਂ ਨੇ ਤੱਥਾਂ ਦੇ ਆਧਾਰ ਤੇ ਲਾਏ ਕਿ ਸਾਡੇ ਖਿਲਾਫ ਕੇਂਦਰ ਦੀਆਂ ਏਜੰਸੀਆਂ, ਇਲੈਕਸ਼ਨ ਕਮਿਸ਼ਨ, ਇਹ ਮਸ਼ੀਨਰੀ ਦੀ ਦੁਰਵਰਤੋਂ ਕਰਕੇ ਸਾਨੂੰ ਦੱਬਣ ਦੀ ਵੀ ਬਥੇਰੀ ਕੋਸ਼ਿਸ਼ ਹੋਈ ਹੈ। ਕੀ ਲੱਗਦਾ ਇੱਥੇ ਕਿ ਦਿੱਲੀ ਦੀਆਂ ਚੋਣਾਂ 'ਚ ਪ੍ਰਭਾਵ ਪਿਆ, ਕੇਂਦਰ ਨੇ ਜਿਹੜੀ ਦੁਰਵਰਤੋਂ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਕੰਮ ਆਈ ਹੈ?
ਦੇਖੋ, ਇਹ ਹਰ ਕੋਈ ਪੋਲੀਟੀਕਲ ਪਾਰਟੀ ਲਾਉਂਦੀ ਹੈਗੀ, ਪਰ ਸਵਾਲ ਹੈ ਕਿ ਦਿੱਲੀ ਦੀ ਜਨਤਾ ਜਿਹੜੀ ਆ, ਜੇ ਪਿਛਲੀਆਂ ਤਿੰਨ ਟਰਮਾਂ ਤੋਂ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ ਜਿਤਾਉਂਦੀ ਰਹੀ ਆ, ਫਿਰ ਪਿਛਲੀਆਂ ਤਿੰਨ ਲੋਕ ਸਭਾ ਤੋਂ ਬੀਜੇਪੀ ਨੂੰ ਜਿਤਾਉਂਦੀ ਰਹੀ, ਤੇ ਦਿੱਲੀ ਦੀ ਜਨਤਾ ਨੂੰ ਲੈ ਕੇ ਇਹੋ ਜਿਹੇ ਸਵਾਲ ਖੜਨੇ ਪੋਲੀਟੀਕਲ ਪਾਰਟੀਆਂ ਵਾਸਤੇ ਲੋਕ ਫਤਵੇ ਦੇ ਖਿਲਾਫ ਆ ਉਹ, ਕਿਉਂਕਿ ਦਿੱਲੀ ਦੇ ਲੋਕਾਂ ਦਾ ਜਿਹੜਾ ਫਤਵਾ ਆਮ ਆਦਮੀ ਪਾਰਟੀ ਨੂੰ ਪ੍ਰਵਾਨ ਕਰਨਾ ਚਾਹੀਦਾ ਕਿ ਉਹਨਾਂ ਨੇ ਤੁਹਾਨੂੰ 12 ਸਾਲ ਦੀ ਸੱਤਾ ਤੋਂ ਬਾਅਦ ਰਿਜੈਕਟ ਕਰ ਦਿੱਤਾ। ਅਗਰ ਉੱਥੇ ਬੀਜੇਪੀ ਦੇ ਇਲਜ਼ਾਮ ਲਗਾ ਕੇ, ਪਹਿਲਾਂ ਬੀਜੇਪੀ ਇਹਨਾਂ ਦੇ ਇਲਜ਼ਾਮ ਨੂੰ ਜਾਂ ਇਹ ਲਗਾਉਂਦੇ ਰਹੇ ਨੇ, ਤੇ ਪਹਿਲਾਂ ਵੀ ਇਹਨਾਂ ਨੂੰ ਲੋਕਾਂ ਨੂੰ ਜਿਤਾਇਆ। ਨਗਰ ਨਿਗਮ ਥੋੜਾ ਸਮਾਂ ਹੋਇਆ, ਨਗਰ ਨਿਗਮ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਜਿੱਤ ਹੋਈ, ਹਾਲਾਂਕਿ ਮੇਅਰ ਬਣਾਉਣ ਵਾਸਤੇ ਉਹਨਾਂ ਨੂੰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਲੇਕਿਨ ਇਹ ਦਿੱਲੀ ਦੇ ਲੋਕਾਂ ਦਾ ਫਤਵਾ ਇਹਨਾਂ ਨੂੰ ਜਿਹੜਾ ਵਾ ਉਹ ਮਨਜ਼ੂਰ ਕਰਨਾ ਚਾਹੀਦਾ। ਔਰ ਬੀਜੇਪੀ, ਕਿਉਂਕਿ ਬੀਜੇਪੀ ਲਗਾਤਾਰ ਪਾਰਲੀਮੈਂਟ ਚੋਣਾਂ ਜਿੱਤ ਰਹੀ ਹੈ ਤੇ ਪੋਲੀਟੀਕਲ ਪਾਰਟੀਆਂ ਨੂੰ ਵੀ ਲੱਗਦਾ ਹੈ ਕਿ ਬੀਜੇਪੀ ਹੇਰਾ ਫੇਰ ਕਰ ਰਹੀ ਆ, ਈਵੀਐਮ ਮਸ਼ੀਨਾਂ ਜਾਂ ਧੱਕੇਸ਼ਾਹੀ ਕਰਦਾ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸਰਕਾਰਾਂ ਉਹਨਾਂ ਨੇ ਤੋੜੀਆਂ। ਉਹ ਕਾਂਗਰਸ ਪਾਰਟੀ ਵੀ ਤੋੜਦੀ ਰਹੀ, ਉਹ ਇੰਦਰਾ ਗਾਂਧੀ ਵੀ ਤੋੜਦੀ ਰਹੀ, ਉਹ ਮੋਦੀ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਵੀ ਤੋੜੀ। ਚਾਹੇ ਸਾਡੇ ਕੋਲ ਗੋਆ ਦੀ ਐਗਜ਼ਾਮਪਲ ਸਾਹਮਣੇ ਆ, ਮੱਧ ਪ੍ਰਦੇਸ਼ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਉਹ ਐਗਜ਼ਾਮਪਲ ਸਾਹਮਣੇ, ਉਸ ਪੱਖੋਂ ਨਜ਼ਰਅੰਦਾਜ਼ ਉਸ ਪੱਖ ਨੂੰ ਨਹੀਂ ਕੀਤਾ ਜਾ ਸਕਦਾ। ਲੇਕਿਨ ਅੱਜ ਜਦੋਂ ਤੁਸੀਂ ਬੰਦੇ ਹਾਰ ਜਾਂਦੇ ਤੇ ਫਿਰ ਆਪਾਂ ਉਸ ਤੇ ਕਿੰਤੂ ਪਰੰਤੂ ਕਰਦੇ, ਇਹ ਇੰਡੀਆ ਦੀ ਸਿਆਸਤ ਦਾ ਇੱਕ ਹਿੱਸਾ ਬਣ ਚੁੱਕਾ। ਪਰ ਜਿਹੜੇ ਸਵਾਲ 9 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਹੌਟ ਸੀਟ ਸੀ ਨਵੀਂ ਦਿੱਲੀ ਤੋਂ, ਅਰਵਿੰਦ ਕੇਜਰੀਵਾਲ ਕਿਹਦੇ ਹੱਥੋਂ ਹਾਰੇ ਨੇ? ਪ੍ਰਵੇਸ਼ ਵਰਮਾ ਜੋ ਬੀਜੇਪੀ ਦੇ। ਜੰਗਪੁਰਾ ਮਨੀਸ਼ ਸਿਸੋਦੀਆ ਡਿਪਟੀ ਸੀਐਮ ਰਹਿ ਚੁੱਕੇ ਨੇ, ਤਰਵਿੰਦਰ ਸਿੰਘ ਮਰਵਾਹਾ ਤੋਂ ਹਾਰੇ ਨੇ। ਆਤਸ਼ੀ ਜਿਹੜੇ ਨੇ ਉਹ ਕਾਲਕਾ ਜੀ ਹਲਕੇ ਤੋਂ ਰਮੇਸ਼ ਬਥੂੜੀ ਜਿਹੜੇ ਨੇ ਬੀਜੇਪੀ ਦੇ, ਉਹਨਾਂ ਕੋਲ ਜਿੱਤੇ ਨੇ। ਬਾਬਰਪੁਰ ਜਿਹੜੇ ਗੋਪਾਲ ਰਾਏ ਉਹ ਅੱਗੇ ਚੱਲ ਰਹੇ ਨੇ। ਫਿਰ ਇਸੇ ਤਰ੍ਹਾਂ ਜਿਹੜੇ ਸ਼ਕੂਰ ਬਸਤੀ ਤੋਂ ਸਤਿੰਦਰ ਜੈਨ ਨੇ, ਉਹ ਵੀ ਪਿੱਛੇ ਚੱਲ ਰਹੇ ਨੇ, ਮਤਲਬ ਹਾਰ ਦੇ ਕੰਢੇ। ਮਾਲਵੀਆ ਨਗਰ ਤੋਂ ਸੋਮਨਾਥ ਭਾਰਤੀ ਜਿਹੜੇ ਉੱਥੋਂ ਉਹ ਵੀ ਪਿੱਛੇ ਚੱਲੇ, ਬੀਜੇਪੀ ਜਿੱਤ ਸਕਦੀ ਹੈ। ਗ੍ਰੇਟਰ ਕੈਲਾਸ਼ ਤੋਂ ਸੌਰਵ ਭਾਰਦਵਾਜ ਆਮ ਆਦਮੀ ਪਾਰਟੀ ਦਾ ਵੱਡਾ ਚਿਹਰਾ ਸੀ, ਉਹ ਬੀਜੇਪੀ ਦੀ ਸ਼ਿਖਾ ਰਾਏ ਤੋਂ ਪਿੱਛੇ ਚੱਲ ਰਹੇ ਨੇ। ਔਖਲਾ ਤੋਂ ਅਮਾਨਤ ਉੱਲਾ ਖਾਨ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਪਟਪੜਗੰਜ ਤੋਂ ਅਵਧ ਓਝਾ ਜਿਹੜੇ ਇੱਕ ਬੜੇ ਐਜੂਕੇਸ਼ਨਿਸਟ ਸੀ, ਉਹ ਰਵਿੰਦਰ ਸਿੰਘ ਨੇਗੀ ਦੇ ਹੱਥੋਂ ਹਾਰ ਗਏ ਨੇ। ਇਹ ਸਭ ਤੋਂ ਵੱਡਾ ਕਿ ਉੱਥੇ ਬੀਜੇਪੀ ਨੇ ਜਿਹੜੇ ਆ ਜਿੱਤ ਲਏ ਨੇ ਸੀਟਾਂ। 2020 ਦੇ ਵਿੱਚ ਉਹਨਾਂ ਕੋਲ 8 ਸੀ, ਹੁਣ ਉਹ 47 ਤੇ ਨੇ। ਤੇ 62 ਜਿਹੜੀਆਂ ਸੀਟਾਂ 2020 ਦੇ ਵਿੱਚ ਆਮ ਆਦਮੀ ਪਾਰਟੀ ਇਸ ਟਾਈਮ ਤੇ ਹੀ, ਮਤਲਬ 39 ਸੀਟਾਂ ਹਾਰ ਗਈ। ਕਾਂਗਰਸ ਪਹਿਲਾਂ ਵੀ ਜ਼ੀਰੋ ਆ ਤੇ ਹੁਣ ਵੀ ਜ਼ੀਰੋ। ਕਾਂਗਰਸ ਪਾਰਟੀ ਨੂੰ ਫਿਕਰ ਕਰਨਾ ਚਾਹੀਦਾ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਵਾ ਉਹ ਅਕਸ ਜਿਹੜਾ ਵਾ ਜਿਹੜਾ ਕਾਫੀ ਗ੍ਰਾਫ ਉਹ।